ਜਿਹੜਾ ਅਗਲੇ ਪਾਸੇ ਬੈਠਾ ਹੁੰਦਾ ਚੇਅਰ ਦੇ ਅਗਲੇ ਪਾਸੇ, ਜਿਹੜਾ ਕਹਿੰਦਾ ਤੇਰਾ ਵੀਜ਼ਾ ਆ ਜਾਊਗਾ, ਪਤਾ ਉਹਨੂੰ ਵੀ ਹੁੰਦਾ ਵੀ ਵੀਜ਼ਾ ਨਹੀਂ ਆਉਣਾ।
ਅੱਛਾ।
ਬਟ ਉਹਦਾ ਕੀ ਆ, ਉਹਨੇ ਖਰਚੇ ਕੱਢਣ ਵਾਸਤੇ ਜਿਹੜੀ ਆਪਣੀ ਕਾਉਂਸਲਰ ਜਾਂ ਟੀਮ ਰੱਖੀ ਹੋਈ ਆ, ਉਹਨਾਂ ਨੂੰ ਟਾਰਗੇਟ ਦਿੱਤੇ ਹੋਏ ਆ ਵੀ ਜਿੰਨੇ ਵੀ ਲੋਕ ਆਉਣਗੇ ਤੂੰ ਮਨਾ ਕਿਸੇ ਨੂੰ ਵੀ ਨਹੀਂ ਕਰਨਾ।
ਓਕੇ।
ਬਹੁਤ ਸਾਰੀਆਂ ਇਹੋ ਜਿਹੀਆਂ ਕੰਪਨੀਆਂ ਜਿੱਥੇ ਤੁਸੀਂ 60 ਸਾਲ ਦੇ ਬਾਬੇ ਨੂੰ ਲੈ ਜਾਓ, 15 ਸਾਲ ਦੇ ਬੱਚੇ ਨੂੰ ਲੈ ਜਾਓ, ਬਿਨਾਂ ਆਈਲੈਟਸ ਪੀਟੀਈ ਕੈਨੇਡਾ ਦਾ ਅੱਜ ਵੀ ਪ੍ਰਮੋਟ ਕਰਦੇ ਆ। ਮੈਂ ਤਾਂ ਆਪਦੀ ਜ਼ਿੰਦਗੀ 'ਚ ਵੀਜ਼ਾ ਹੀ ਨਹੀਂ ਦੇਖਿਆ ਹਜੇ ਜਿਹੜਾ ਬਿਨਾਂ ਆਈਲੈਟਸ ਤੋਂ ਕੈਨੇਡਾ ਦਾ ਵੀਜ਼ਾ ਆਇਆ ਹੋਵੇ ਜਾਂ ਆਸਟ੍ਰੇਲੀਆ ਦਾ ਵੀਜ਼ਾ ਆਇਆ ਹੋਵੇ।
ਅੱਛਾ
ਜ਼ਿਆਦਾ ਲੋਕਾਂ ਦੀ ਜਿਹੜੀ ਪਹਿਲੀ ਪਸੰਦ ਹੁੰਦੀ ਸੀ ਉਹ ਪਹਿਲਾਂ ਕੈਨੇਡਾ ਹੁੰਦੀ ਸੀ, ਅੱਜ ਦੇ ਟਾਈਮ ਦੇ ਵਿੱਚ ਉਹ ਆਸਟ੍ਰੇਲੀਆ।
ਜੀ।
ਬਹੁਤੇ ਲੋਕ ਅੱਜ ਕੱਲ੍ਹ ਯੂਕੇ ਵੀ ਜਾ ਰਹੇ ਆ।
ਫਸਟ ਚੁਆਇਸ ਇੰਨੀ ਜਲਦੀ ਲੋਕਾਂ ਦੇ ਦਿਲਾਂ ਤੇ ਕਿਵੇਂ ਰਾਜ ਕਰਨ ਲੱਗ ਪਈ, ਕਾਰਨ ਇਹਦਾ ਕੀ ਹੈ? ਜੀ
ਫਸਟ ਚੋਇਸ ਦਾ ਮੀਨਿੰਗ ਹੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ।
ਪਸੰਦ।
ਤਾਂ ਅਸੀਂ ਇਸ ਟਾਈਮ ਦੇ ਵਿੱਚ ਜਿਹੜਾ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ, ਉਹਦੇ ਪਿੱਛੇ ਬਹੁਤ ਸਾਰੇ ਕਾਰਨ ਆ। ਪਹਿਲਾ ਤਾਂ ਆਸਟ੍ਰੇਲੀਆ ਦੇ ਵਿੱਚ ਕੰਮ ਦੀ ਕੋਈ ਪ੍ਰੋਬਲਮ ਨਹੀਂ ਆ। ਦੂਸਰੇ ਨੰਬਰ ਤੇ ਅੱਜ ਦੇ ਟਾਈਮ ਦੇ ਵਿੱਚ ਬੱਚਾ ਖੁਦ ਕੈਨੇਡਾ ਨੂੰ ਛੱਡ ਕੇ ਆਸਟ੍ਰੇਲੀਆ ਜਾਣਾ ਚਾਹੁੰਦਾ। ਜਗਤਾਰ, ਯੂਰਪ ਦੇ ਬਹੁਤ ਸਾਰੇ ਕੰਟਰੀਆਂ ਹੈਗੀਆਂ ਜਿੱਥੇ ਤੁਹਾਡਾ ਜਿਹੜਾ ਬਜਟ ਆ ਉਹ ਈਜ਼ੀ ਹੈਗਾ, ਕੋਈ ਏਡਾ ਜ਼ਿਆਦਾ ਖਾਸ ਖਰਚਾ ਨਹੀਂ ਹੈਗਾ। ਤਾਂ ਜੇ ਮੈਂ ਗੱਲ ਕਰਾਂ ਸਭ ਤੋਂ ਜਿਹੜਾ ਸਸਤਾ ਖਰਚੇ ਦੇ ਵਿੱਚ ਜੇ ਕੋਈ ਪੜ੍ਹਨਾ ਚਾਹੁੰਦਾ ਤਾਂ ਉਹ ਸਿੰਗਾਪੁਰ ਹੈ।
ਬੱਚੇ ਕੋਲੇ ਕੁਛ ਵੀ ਨਹੀਂਗਾ, ਮੰਨ ਲਓ ITR return ਵੀ ਹੈ ਨਹੀਂ, ਫੰਡ ਵੀ ਹੈ ਨਹੀਂਗੇ, ਕੁਛ ਵੀ ਹੈ ਨਹੀਂਗਾ, ਉਹ ਤੁਹਾਡੇ ਕੋਲੇ ਆਉਂਦਾ, ਉਹਦਾ ਫਿਰ ਤੁਹਾਡੇ ਕੋਲੇ ਕੀ ਹੱਲ ਆ? ਜੇ ਆਪਣੇ ਪੈਸੇ ਵੀ ਹੈ ਨਹੀਂਗੇ ਫਿਰ?
ਪੈਸੇ ਨਹੀਂ ਤਾਂ ਉਹਦਾ ਵੀ ਆਪਣੇ ਕੋਲੇ ਸੋਲੂਸ਼ਨ ਹੈਗਾ। ਜਿਵੇਂ ਆਪਾਂ ਪਹਿਲਾਂ ਸਟਾਰਟਿੰਗ 'ਚ ਗੱਲ ਕੀਤੀ ਆ ਵੀ ਸਾਰੀਆਂ ਸਮੱਸਿਆ ਦਾ ਹੱਲ ਹੈਗਾ।
ਜੀ ਜੀ।
ਸਾਡਾ ਨਾਮ ਹੀ ਇਸ ਕਰਕੇ ਫੇਮਸ ਹੈ ਕਿ ਸਾਡੇ ਕੋਲ ਜਿਹੜਾ ਵੀ ਆ ਗਿਆ ਔਰ ਉਹਦਾ ਵੀਜ਼ੇ ਵਾਸਤੇ ਉਹ ਐਲੀਜੀਬਲ ਹੋਇਆ। ਜਦੋਂ ਬੱਚਾ ਐਜੂਕੇਸ਼ਨ ਲੋਨ ਸਾਡੇ ਕੋਲੇ ਲੈਣ ਵਾਸਤੇ ਆਉਂਦਾ ਤਾਂ ਉਸ ਨੂੰ ਇਹ ਲੱਗਦਾ ਵੀ ਇਹ 2, 4, 10 ਦਿਨ ਦਾ ਪ੍ਰੋਸੀਜਰ ਆ, ਬਟ ਅਸੀਂ ਹਮੇਸ਼ਾ ਹੀ ਸਟੂਡੈਂਟਸ ਨੂੰ ਜਾਂ ਸਾਡੇ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਸਮਝਾਉਂਦੇ ਹਾਂ ਕਿ ਆਪਾਂ ਜਦੋਂ ਐਜੂਕੇਸ਼ਨ ਲੋਨ ਜਾਂ ਕਿਸੇ ਤੋਂ ਪੈਸਾ ਲੈਣਾ ਤਾਂ ਉਸ ਪ੍ਰਕਿਰਿਆ ਦੇ ਵਿੱਚ ਟਾਈਮ ਲੱਗ ਜਾਂਦਾ।
ਜੀ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਵੱਖਰੀ ਖਾਸ ਗੱਲਬਾਤ, ਕਿਉਂਕਿ ਜਿਹੜਾ ਲਗਾਤਾਰ ਆ ਇਮੀਗ੍ਰੇਸ਼ਨ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਲੋਕਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਘਪਲੇਬਾਜ਼ੀਆਂ ਹੋ ਰਹੀਆਂ, ਠੱਗੀਆਂ ਹੋ ਰਹੀਆਂ, ਜਿਹਦੇ ਕਰਕੇ ਸੁਚੇਤ ਕਰਨ ਦੇ ਲਈ ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ ਫਸਟ ਚੁਆਇਸ ਸੰਸਥਾ ਦੇ ਸੰਚਾਲਕ ਗੁਰਪਿਆਰ ਸਿੰਘ, ਜਿਹੜੇ ਕਿ ਲਗਾਤਾਰ ਆਪਣੀ ਸੰਸਥਾ ਨੂੰ ਚਲਾ ਰਹੇ ਨੇ ਤੇ ਪ੍ਰਸਿੱਧ ਜਿਹੜੀ ਸੰਸਥਾ ਉਹ ਹਲਕਾ ਬਾਘਾ ਪੁਰਾਣਾ ਦੇ ਵਿੱਚ ਖਾਸ ਕਰਕੇ ਮੰਨੀ ਗਈ ਆ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਸਟਾਫ ਆ ਉਹ ਬੜਾ ਮਿਹਨਤੀ ਸਟਾਫ ਆ ਤੇ ਜਿਹੜਾ ਬਹੁਤ ਫਾਈਲਾਂ ਜਿਹੜੀਆਂ ਉਹ ਆਪ ਦੇ ਪੱਧਰ ਤੇ ਹੀ ਤਿਆਰ ਕਰਦੇ ਆ। ਸਾਡੇ ਨਾਲ ਗੱਲਬਾਤ ਕਰਾਂਗੇ ਅਸੀਂ, ਜਿਹੜਾ ਕਿ ਉਹਨਾਂ ਨਾਲ ਹੋਰ ਜਿਹੜੀ ਚਰਚਾ ਗੱਲਬਾਤ ਕਰਾਂਗੇ। ਜੇ ਤੁਹਾਡਾ ਵੀ ਕੋਈ ਸਵਾਲ ਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਭੇਜਿਓ, ਤਾਂ ਕਿ ਜਿਹੜੀ ਸਾਡੀ ਟੀਮ ਆ ਉਹਨਾਂ ਨਾਲ ਕੰਟੈਕਟ ਕਰਕੇ ਤੁਹਾਡੇ ਤੱਕ ਜਿਹੜੇ ਉਹ ਕੰਟੈਕਟ ਜ਼ਰੂਰ ਕਰਨਗੇ। ਤੁਸੀਂ ਆਪਣਾ ਕਮੈਂਟ ਆ ਜ਼ਰੂਰ ਲਿਖ ਕੇ ਭੇਜਿਓ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਨੂੰ ਤੇ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡਾ ਸਾਡੇ ਸਟੂਡੀਓ 'ਚ ਪਹੁੰਚਣ ਦਾ।
ਜੀ।
ਗੁਰਪਿਆਰ ਬਾਈ, ਪਹਿਲੀ ਆਪਾਂ ਜੇ ਗੱਲ ਕਰੀਏ ਤਾਂ ਪਹਿਲੀ ਤਾਂ ਗੱਲ ਇਹੀ ਹੈ ਕਿ ਫਸਟ ਚੁਆਇਸ ਇੰਨੀ ਜਲਦੀ ਲੋਕਾਂ ਦੇ ਦਿਲਾਂ ਤੇ ਕਿਵੇਂ ਰਾਜ ਕਰਨ ਲੱਗ ਪਈ, ਕਾਰਨ ਇਹਦਾ ਕੀ ਹੈ?
ਸਭ ਤੋਂ ਪਹਿਲਾਂ ਤਾਂ ਬਾਈ ਇਹਦੇ ਵਿੱਚ ਮੇਨ ਜਿਹੜਾ ਦੇਖਣ ਵਾਲਾ ਸਾਡਾ ਲੋਗੋ, ਜਿਵੇਂ ਫਸਟ ਚੋਇਸ, ਫਸਟ ਚੋਇਸ ਦਾ ਮੀਨਿੰਗ ਹੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ ਆ।
ਜੀ ਪਸੰਦ।
ਔਰ ਜਿਹੜੀ ਤੁਸੀਂ ਗੱਲ ਕਰਦੇ ਆ ਕਿ ਐਡੀ ਜਲਦੀ ਜਲਦੀ ਨਹੀਂ ਆ, ਜ਼ਰੂਰ ਹਾਂ ਕਿ ਅਸੀਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਉਪਲਬਧੀਆਂ ਹਾਸਲ ਕੀਤੀਆਂ, ਬਟ ਇਹਦੇ ਪਿੱਛੇ ਬਹੁਤ ਲੰਮਾ ਸੰਘਰਸ਼ ਹੈ ਅਤੇ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਫੀਲਡ ਦੇ ਵਿੱਚ ਹਾਂ।
ਜੀ, ਜੇ ਆਪਾਂ ਗੱਲ ਕਰੀਏ ਤੁਸੀਂ ਕਿਹੜਾ ਕਿਹੜਾ ਦੇਸ਼ ਆ ਜਿਹੜਾ ਉਹ ਇਸ ਟਾਈਮ ਵੀ ਜਿਹੜੇ ਲਵਾ ਰਹੇ ਹੋ?
ਜਗਤਾਰ, ਅਸੀਂ ਮੇਨਲੀ ਜਿਹੜਾ ਹੈਗਾ student visa most of the country ਕਰ ਹੀ ਰਹੇ ਹਾਂ, ਨਾਲ ਨਾਲ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਅਸੀਂ ਮੋਸਟ ਆਫ the country ਕਰ ਹੀ ਰਹੇ ਹਾਂ। ਤਾਂ ਜਿਹੜੀ ਮੇਨ ਆਪਣਾ ਪੰਜਾਬੀ ਆ ਜਾਂ ਮੈਂ ਮੋਗੇ ਜ਼ਿਲ੍ਹੇ ਦੀ ਗੱਲ ਕਰ ਲਾਂ, ਤਾਂ ਉਸ ਦੇ ਵਿੱਚ ਜ਼ਿਆਦਾ ਲੋਕਾਂ ਦੀ ਜਿਹੜੀ ਪਹਿਲੀ ਪਸੰਦ ਹੁੰਦੀ ਸੀ ਉਹ ਪਹਿਲਾਂ ਕੈਨੇਡਾ ਹੁੰਦੀ ਸੀ, ਅੱਜ ਦੇ ਟਾਈਮ ਦੇ ਵਿੱਚ ਉਹ ਆਸਟ੍ਰੇਲੀਆ।
ਜੀ
ਬਹੁਤੇ ਲੋਕ ਅੱਜ ਕੱਲ੍ਹ ਯੂਕੇ ਵੀ ਜਾ ਰਹੇ ਆ, ਕਿਉਂਕਿ ਵੀਜ਼ੇ ਦਾ ਜਿਹੜਾ ਰੁਝਾਨ ਆ ਉਹ ਡੇ ਬਾਏ ਡੇ ਚੇਂਜ ਹੁੰਦਾ ਰਹਿੰਦਾ। ਕਦੇ ਕੋਈ ਕੰਟਰੀ ਵੀਜ਼ਾ ਜਲਦੀ ਦਿੰਦੀ ਆ ਜਾਂ ਉਹਦੀ ਜਿਹੜੀ ਵੀਜ਼ਾ ਸਕਸੈਸ ਰੇਟ ਹੁੰਦਾ ਉਹ ਥੋੜ੍ਹਾ ਜ਼ਿਆਦਾ ਹੁੰਦਾ, ਕਦੇ ਕਦੇ ਉਹ ਘੱਟ ਹੁੰਦਾ।
ਜੀ, ਜਿਵੇਂ ਤੁਸੀਂ ਗੱਲ ਕੀਤੀ ਪਹਿਲਾਂ, ਜਿਵੇਂ ਰੁਝਾਨ ਕੈਨੇਡਾ ਦਾ ਜ਼ਿਆਦਾ ਸੀਗਾ ਤੇ ਜਿਹੜਾ ਹੁਣ ਰੁਝਾਨ ਆਸਟ੍ਰੇਲੀਆ ਦਾ ਜ਼ਿਆਦਾ ਹੋ ਗਿਆ, ਫਿਰ ਉਹਦੇ ਵਿੱਚ ਜਿਹੜਾ ਕੈਨੇਡਾ ਸੀ ਅੱਗੇ ਬੜੀ ਛੇਤੀ ਵੀਜ਼ਾ ਦਿੰਦਾ ਸੀਗਾ, ਲੋਕਾਂ ਦੇ ਵਿੱਚ ਰੁਝਾਨ ਇਸ ਕਰਕੇ ਜ਼ਿਆਦਾ ਬਣਿਆ ਸੀ ਵੀ ਲੋਕਾਂ ਨੂੰ ਉੱਥੇ ਪੱਕੇ ਹੋਣਾ ਵੀ ਸੌਖਾ ਸੀ, PR ਵੀ ਸੌਖਾ ਸੀ।
ਹਾਂਜੀ
ਆਸਟ੍ਰੇਲੀਆ ਦਾ ਰੁਝਾਨ ਕਿਵੇਂ ਫਿਰ ਪੈਦਾ ਹੋਇਆ ਲੋਕਾਂ 'ਚ?
ਬਾਈ, ਇਹਦੇ ਪਿੱਛੇ ਕਈ ਕਾਰਨ ਆ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਕੈਨੇਡਾ ਦੇ ਵਿੱਚ ਹੁਣ ਥੋੜ੍ਹਾ ਕੰਮ ਨੂੰ ਲੈ ਕੇ ਪ੍ਰੋਬਲਮ ਆ, ਬਟ ਕੈਨੇਡਾ ਕੰਟਰੀ ਜਿਹੜੀ ਸੀਗੀ ਉਹ ਪੰਜਾਬੀਆਂ ਲਈ ਬਹੁਤ ਜ਼ਿਆਦਾ ਬੈਸਟ ਸੀ।
ਜੀ
ਉਹਦੇ ਕਈ ਰੀਜ਼ਨ ਸੀ, ਕਿਵੇਂ ਕਿ ਬਹੁਤ ਸਾਰੇ ਬੱਚਿਆਂ ਦੇ ਜਿਹੜੇ ਰਿਸ਼ਤੇਦਾਰ ਉਹ ਕੈਨੇਡਾ ਦੇ ਵਿੱਚ ਸੀਗੇ ਅਤੇ ਉਹਨਾਂ ਨੂੰ ਪ੍ਰੋਬਲਮ ਘੱਟ ਆਉਂਦੀ ਸੀ ਉੱਥੇ ਰਹਿਣ 'ਚ ਜਾਂ ਕੰਮ ਦੇ ਲੱਭਣ ਦੇ ਵਿੱਚ। ਬਟ ਹੁਣ ਕੰਮ ਦੀ ਪ੍ਰੋਬਲਮ ਜ਼ਿਆਦਾ ਹੋਣ ਕਰਕੇ ਤਾਂ ਲੋਕਾਂ ਨੇ ਜਿਹੜਾ ਰੁਝਾਨ ਆ ਉਹ ਆਸਟ੍ਰੇਲੀਆ ਨੂੰ ਕਰ ਲਿਆ।
ਜੀ, ਕਿਹੜੇ ਕਿਹੜੇ ਆਪਾਂ ਇਸ ਟਾਈਮ ਕੰਟਰੀਆਂ ਦੇ ਵੀਜ਼ੇ ਤੁਸੀਂ ਲਵਾ ਰਹੇ ਹੋ?
ਮੇਨਲੀ ਜੇ ਸਟੂਡੈਂਟ ਵੀਜ਼ੇ ਦੀ ਗੱਲ ਕਰੀਏ ਤਾਂ ਅਸੀਂ ਇਸ ਟਾਈਮ ਦੇ ਵਿੱਚ ਜਿਹੜਾ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ, ਉਹਦੇ ਪਿੱਛੇ ਬਹੁਤ ਸਾਰੇ ਕਾਰਨ ਆ। ਪਹਿਲਾ ਤਾਂ ਆਸਟ੍ਰੇਲੀਆ ਦੇ ਵਿੱਚ ਕੰਮ ਦੀ ਕੋਈ ਪ੍ਰੋਬਲਮ ਨਹੀਂ ਆ। ਦੂਸਰੇ ਨੰਬਰ 'ਤੇ ਅੱਜ ਦੇ ਟਾਈਮ ਦੇ ਵਿੱਚ ਬੱਚਾ ਖੁਦ ਕੈਨੇਡਾ ਨੂੰ ਛੱਡ ਕੇ ਆਸਟ੍ਰੇਲੀਆ ਜਾਣਾ ਚਾਹੁੰਦਾ, ਔਰ ਬੱਚਿਆਂ ਦੇ ਪੇਰੈਂਟਸ ਆਪ ਚਾਹੁੰਦੇ ਆ ਕਿ ਉਹਨਾਂ ਦਾ ਬੱਚਾ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਸੈੱਟ ਹੋਵੇ।
ਆਸਟ੍ਰੇਲੀਆ ਦੇ ਨਾਲ ਹੋਰ ਕਿਹੜੇ ਕਿਹੜੇ ਸ਼ਹਿਰ ਤੁਸੀਂ ਵੀਜ਼ੇ ਜਿਹੜੇ ਦੇਸ਼ ਚੂਜ਼ ਕਰ ਰਹੇ ਹੋ?
ਆਸਟ੍ਰੇਲੀਆ ਤੋਂ ਇਲਾਵਾ ਅਸੀਂ ਨਿਊਜ਼ੀਲੈਂਡ ਕਰ ਰਹੇ ਹਾਂ ਜੀ, ਕੈਨੇਡਾ ਵੀ ਕਰ ਰਹੇ ਹਾਂ, ਔਰ ਸਭ ਤੋਂ ਜ਼ਿਆਦਾ ਜੋ ਚੱਲ ਰਿਹਾ ਇਸ ਟਾਈਮ ਦੇ ਵਿੱਚ ਮਾਰਕੀਟ ਦੇ ਵਿੱਚ ਵੀ ਚੱਲ ਰਿਹਾ ਔਰ ਅਸੀਂ ਵੀ ਕਰ ਰਹੇ ਹਾਂ, ਉਹ ਯੂਕੇ ਕੰਟਰੀ ਆ, ਜਿੱਥੇ ਕਿ ਈਜ਼ੀ ਵੀਜ਼ਾ ਆ ਰਿਹਾ।
ਯੂਕੇ। ਜੀ, ਜੇ ਆਪਾਂ ਗੱਲ ਕਰੀਏ ਤਾਂ ਆਮ ਜਿਹੜਾ ਰੁਝਾਨ ਆ ਲੋਕਾਂ ਦਾ ਕੈਨੇਡਾ ਤੇ ਆਸਟ੍ਰੇਲੀਆ, ਜਿਵੇਂ 10 ਖੇਡ ਤੋਂ ਯੂਕੇ ਦਾ, ਪਰ ਕਈ ਇਹ ਦੇਸ਼ਾਂ ਦਾ ਜਿਹੜਾ ਬਜਟ ਆ ਉਹ ਵੱਡੇ ਆ। ਜੇ ਆਪਾਂ ਲੋ ਲੈਵਲ ਦੀ ਗੱਲ ਕਰੀਏ ਤਾਂ ਜਾਂ ਆਪਾਂ ਕਰੀਏ ਵੀ ਮੱਧ ਵਰਗ ਦੇ ਲੋਕ ਆ, ਜੇ ਬਾਹਰ ਜਾਣਾ ਚਾਹੁੰਦੇ ਤਾਂ ਫਿਰ ਉਹਨਾਂ ਵਾਸਤੇ ਕਿਹੜਾ ਦੇਸ਼ ਤੁਸੀਂ ਚੂਜ਼ ਕਰੋਗੇ ਤੁਹਾਨੂੰ?
ਜਗਤਾਰ, ਯੂਰਪ ਦੇ ਬਹੁਤ ਸਾਰੇ ਕੰਟਰੀਆਂ ਹੈਗੀਆਂ ਜਿੱਥੇ ਤੁਹਾਡਾ ਜਿਹੜਾ ਬਜਟ ਆ ਉਹ ਈਜ਼ੀ ਹੈਗਾ, ਕੋਈ ਇੱਡਾ ਜ਼ਿਆਦਾ ਖਾਸ ਖਰਚਾ ਨਹੀਂ ਹੈਗਾ। ਤਾਂ ਜੇ ਮੈਂ ਗੱਲ ਕਰਾਂ ਸਭ ਤੋਂ ਜਿਹੜਾ ਸਸਤਾ ਖਰਚੇ ਦੇ ਵਿੱਚ ਜੇ ਕੋਈ ਪੜ੍ਹਨਾ ਚਾਹੁੰਦਾ ਤਾਂ ਉਹ ਸਿੰਗਾਪੁਰ ਹੈ, ਜਿੱਥੇ ਸਿਰਫ ਤੁਸੀਂ 2.5 ਤੋਂ 3 ਲੱਖ ਰੁਪਈਆ ਫੀਸ ਪੇ ਕਰਕੇ, ਉਹ ਵੀ ਆਫਟਰ ਵੀਜ਼ਾ, ਜਦੋਂ ਵੀਜ਼ਾ ਆਉਂਦਾ ਤਾਂ ਤੁਸੀਂ ਉਦੋਂ ਪੇ ਕਰ ਸਕਦੇ ਹੋ।
ਜੀ
ਤਾਂ ਸਿੰਗਾਪੁਰ ਵਰਗੀ ਕੰਟਰੀ ਦੇ ਵਿੱਚ ਜਾ ਕੇ ਆਪਣਾ ਕੈਰੀਅਰ ਬਣਾ ਸਕਦੇ ਹਾਂ। ਅਤੇ ਇੱਥੇ ਕੁਐਸਚਨ ਹੁਣ ਇਹ ਆਉਂਦਾ ਕਿ ਸਿੰਗਾਪੁਰ ਜਾ ਕੇ ਬੱਚਾ ਕਰੂਗਾ ਕੀ?
ਜੀ
ਤਾਂ ਉਸ ਦੇ ਕੋਲ ਬਹੁਤ ਸਾਰੇ ਆਪਸ਼ਨ ਆ ਸਿੰਗਾਪੁਰ 'ਚ ਆਪਣੀ ਜਿਹੜੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ। ਪਹਿਲਾ ਆਪਸ਼ਨ ਇਹ ਹੈ ਕਿ ਉਹ ਆਪਣਾ ਸਿੰਗਾਪੁਰ ਦੇ ਵਿੱਚ ਹੀ ਕੋਈ ਕੈਰੀਅਰ ਬਣਾ ਸਕਦਾ, ਜਿਵੇਂ ਮੰਨ ਲਓ ਜੋਬ ਲੈ ਸਕਦਾ, ਈਵਨ ਦੋ ਕਿ ਉਹ PR ਤੱਕ ਵੀ ਲੈ ਸਕਦਾ, ਬਟ ਥੋੜ੍ਹਾ ਇਹ ਟਫ ਪ੍ਰੋਸੀਜਰ ਆ। ਤਾਂ ਬਹੁਤ ਸਾਰੇ ਬੱਚੇ ਕੀ ਕਰਦੇ ਆ, ਸਿੰਗਾਪੁਰ ਤੋਂ ਜਦੋਂ ਆਪਣੀ ਸਟੱਡੀ ਕੰਪਲੀਟ ਕਰ ਲੈਂਦੇ ਆ ਤਾਂ ਉਹ ਦੂਸਰੀਆਂ ਕੰਟਰੀਆਂ ਦੇ ਵਿੱਚ ਮੂਵ ਹੋ ਜਾਂਦੇ ਆ। ਜਿਵੇਂ ਕਿ ਮੈਂ ਗੱਲ ਕਰਾਂ, ਆਸਟ੍ਰੇਲੀਆ ਦੀਆਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਕੈਂਪਸ ਸਿੰਗਾਪੁਰ ਦੇ ਵਿੱਚ ਵੀ ਆ ਅਤੇ ਨਾਲ ਦੀ ਨਾਲ ਜਿਹੜਾ ਨਿਊਜ਼ੀਲੈਂਡ ਵਰਗੀ ਕੰਟਰੀ ਆ, ਉਹਨਾਂ ਦੇ ਕੈਂਪਸ ਵੀ ਸਿੰਗਾਪੁਰ ਦੇ ਵਿੱਚ ਆ।
ਜੀ
ਤਾਂ ਬੱਚੇ ਨੂੰ ਕੀ ਹੁੰਦਾ ਕਿ ਥੋੜ੍ਹਾ ਉਹ ਪਹਿਲਾਂ ਕਰ ਲੈਂਦਾ ਸਿੰਗਾਪੁਰ ਦੇ ਵਿੱਚ, ਆਪਣੀ ਟ੍ਰੇਨਿੰਗ ਲੈ ਲੈਂਦਾ, ਵਰਕਸ਼ਾਪ ਵਗੈਰਾ ਲੈ ਲੈਂਦਾ ਅਤੇ ਉਸ ਤੋਂ ਬਾਅਦ ਉਹ ਵਧੀਆ ਕੰਟਰੀ ਦੇ ਵਿੱਚ ਮੂਵ ਹੋ ਸਕਦਾ।
ਜੀ। ਜੇ ਆਪਾਂ ਗੱਲ ਕਰੀਏ ਤਾਂ ਜੇ ਮੈਂ ਅੱਜ ਰੁਝਾਨ ਜਿਹੜਾ ਬਣਿਆ ਵਾ ਲੋਕਾਂ ਦੇ ਵਿੱਚ, ਲੋਕੀ ਭਰੋਸਾ ਨਹੀਂ ਕਰਦੇ। ਭਰੋਸਾ ਕਿਉਂਕਿ ਕੀਤਾ, ਭਰੋਸਾ ਟੁੱਟਿਆ ਬਹੁਤ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਠੱਗਾਂ ਵੱਜੀਆਂ ਇੱਥੇ।
ਬਿਲਕੁਲ।
ਜੇ ਆਪਾਂ ਏਰੀਆ ਦੀ ਗੱਲ ਕਰੀਏ ਮੋਗੇ ਜ਼ਿਲ੍ਹੇ ਦੀ, ਦੇ ਵਿੱਚ ਕਾਫੀ ਉਥਲ ਪੁਥਲ ਹੋਈ ਆ। ਲੋਕਾਂ ਨੂੰ ਭਰੋਸਾ ਕਰਨਾ ਬੜਾ ਔਖਾ ਜਿਹਾ ਹੋ ਗਿਆ। ਭਰੋਸਾ ਲੋਕ ਕਿਵੇਂ ਕਰਨ?
ਜਗਤਾਰ, ਇਹਦੇ ਵਿੱਚ ਬਹੁਤ ਸਾਰੇ ਪੁਆਇੰਟ ਨੋਟ ਕਰਨ ਵਾਲੇ ਆ, ਜਿਵੇਂ ਕਿ ਜਿਹੜਾ ਹੈਗਾ ਭਰੋਸੇ ਦੀ ਗੱਲ ਆ। ਸਭ ਤੋਂ ਪਹਿਲਾਂ ਤਾਂ ਇਹ ਦੇਖਿਆ ਜਾਵੇ ਵੀ ਜਿਹੜਾ ਉਹਦਾ ਓਨਰ ਹੈ, ਮਾਲਕ ਹੈ ਕਿਸੇ ਵੀ ਸੰਸਥਾ ਦਾ, ਉਹ ਕਿਹੜੇ ਪਿੰਡ ਜਾਂ ਸ਼ਹਿਰ ਨੂੰ ਬਿਲੋਂਗ ਕਰਦਾ, ਤਾਂ ਕਿ ਥੋੜ੍ਹਾ ਜਿਹਾ ਆਪਾਂ ਭਰੋਸਾ ਕਰਨਾ ਗਾਹਕ ਵਾਸਤੇ ਈਜ਼ੀ ਹੋ ਜੇ।
ਜੀ ਜੀ
ਇਹ ਕੋਈ ਸ਼ੱਕ ਨਹੀਂ ਇਹਦੇ ਵਿੱਚ ਕਿ ਇਮੀਗ੍ਰੇਸ਼ਨ ਲਾਈਨ ਦੇ ਵਿੱਚ ਬਹੁਤ ਸਾਰੇ ਲੋਕਾਂ ਨਾਲ ਫਰੋਡ ਹੋਇਆ ਅਤੇ ਹੁਣ ਵੀ ਹੋ ਰਿਹਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਹੋਊਗਾ। ਬਟ ਜਿਹੜੀ ਫਰੋਡ ਦੀ ਜਿਹੜੀ ਸ਼ੁਰੂਆਤ ਆ, ਉਹ ਗਾਹਕ ਦੇ ਖੁਦ ਘਰ ਤੋਂ ਹੀ ਸ਼ੁਰੂ ਹੋ ਜਾਂਦੀ ਆ। ਜਿਵੇਂ ਕਿ ਫੋਰ ਐਗਜ਼ਾਮਪਲ ਕਿ ਇੱਕ ਬੱਚਾ ਜਿਹਦਾ ਬੈਂਡ ਸਕੋਰ ਕੈਨੇਡਾ ਵਾਸਤੇ ਜਾਂ ਆਸਟ੍ਰੇਲੀਆ ਵਾਸਤੇ ਜਾਂ ਨਿਊਜ਼ੀਲੈਂਡ ਜਾਂ ਕਿਸੇ ਵੀ ਚੰਗੀ ਕੰਟਰੀ ਵਾਸਤੇ ਫਿੱਟ ਨਹੀਂ ਬੈਠਦਾ, ਬਟ ਫਿਰ ਵੀ ਬੱਚਾ ਕੋਸ਼ਿਸ਼ ਕਰਦਾ, ਉਹ 2 ਕੋਲ ਜਾਂਦਾ, 4 ਕੋਲ ਜਾਂਦਾ, 10 ਕੋਲ ਜਾਂਦਾ, ਤਾਂ ਉਹ ਕੋਈ ਨਾ ਕੋਈ 10 ਦੇ ਵਿੱਚੋਂ ਇੱਕ ਅੱਧਾ ਉਹਨੂੰ ਕਹਿ ਦਿੰਦਾ ਵੀ ਭਾਈ ਕੋਈ ਗੱਲ ਨਹੀਂ, ਤੇਰਾ ਵੀਜ਼ਾ ਆ ਜਾਊਗਾ, ਤੂੰ ਫਾਈਲ ਅਪਲਾਈ ਕਰ ਦੇ।
ਜੀ
ਤਾਂ ਉੱਥੇ ਬੱਚੇ ਨੂੰ ਇਹ ਹੁੰਦਾ ਵੀ ਇਹਨੇ ਮੈਨੂੰ ਕਹਿ ਤਾ ਮੇਰਾ ਵੀਜ਼ਾ ਆ ਜਾਊਗਾ ਅਤੇ ਮੇਰਾ ਵੀਜ਼ਾ ਆ ਜਾਊਗਾ। ਬਟ ਵੀਜ਼ਾ ਕਿਸੇ ਵੀ ਕੰਸਲਟੈਂਟ ਨੇ ਨਹੀਂ ਦੇਣਾ।
ਜੀ।
ਵੀਜ਼ਾ ਜਿਹੜਾ ਤੁਹਾਨੂੰ ਉਸ ਦੀ ਹਾਈ ਕਮਿਸ਼ਨ ਨੇ ਦੇਣਾ। ਜੇ ਤੁਸੀਂ ਉਹਦੀ ਰਿਕੁਆਇਰਮੈਂਟ ਪੂਰੀ ਕਰਦੇ ਆ, ਤੁਹਾਡਾ ਵੀਜ਼ਾ ਆਊਗਾ, ਜੇ ਨਹੀਂ ਕਰਦੇ ਤਾਂ ਉਹਦਾ ਵੀਜ਼ਾ ਕੋਈ ਵੀ ਨਹੀਂ ਲਵਾ ਸਕਦਾ। ਪਰ ਜਿਹੜਾ ਅਗਲੇ ਪਾਸੇ ਬੈਠਾ ਹੁੰਦਾ ਚੇਅਰ ਦੇ ਅਗਲੇ ਪਾਸੇ, ਜਿਹੜਾ ਕਹਿੰਦਾ ਤੇਰਾ ਵੀਜ਼ਾ ਆ ਜਾਊਗਾ, ਪਤਾ ਉਹਨੂੰ ਵੀ ਹੁੰਦਾ ਵੀ ਵੀਜ਼ਾ ਨਹੀਂ ਆਉਣਾ, ਬਟ ਉਹਦਾ ਕੀ ਆ, ਉਹਨੇ ਖਰਚੇ ਕੱਢਣ ਵਾਸਤੇ ਜਿਹੜੀ ਆਪਣੇ ਕਾਉਂਸਲਰ ਜਾਂ ਟੀਮ ਰੱਖੀ ਹੋਈ ਆ, ਉਹਨਾਂ ਨੂੰ ਟਾਰਗੇਟ ਦਿੱਤੇ ਹੋਏ ਆ ਵੀ ਜਿੰਨੇ ਵੀ ਲੋਕ ਆਉਣਗੇ ਤੂੰ ਮਨਾ ਕਿਸੇ ਨੂੰ ਵੀ ਨਹੀਂ ਕਰਨਾ।
ਅੱਛਾ, ਓਕੇ,
ਬਹੁਤ ਸਾਰੀਆਂ ਇਹੋ ਜਿਹੀਆਂ ਕੰਪਨੀਆਂ ਜਿੱਥੇ ਤੁਸੀਂ 60 ਸਾਲ ਦੇ ਬਾਬੇ ਨੂੰ ਲੈ ਜਾਓ, 15 ਸਾਲ ਦੇ ਬੱਚੇ ਨੂੰ ਲੈ ਜਾਓ, ਬਿਨਾਂ ਆਈਲੈਟਸ PTE Canada ਦਾ ਅੱਜ ਵੀ ਪ੍ਰਮੋਟ ਕਰਦੇ ਆ, ਆਸਟ੍ਰੇਲੀਆ ਅੱਜ ਵੀ ਪ੍ਰਮੋਟ ਕਰਦੇ ਆ, ਪਰ ਮੈਂ ਤਾਂ ਆਪਦੀ ਜ਼ਿੰਦਗੀ 'ਚ ਵੀਜ਼ਾ ਹੀ ਨਹੀਂ ਦੇਖਿਆ ਹਜੇ ਜਿਹੜਾ ਬਿਨਾਂ ਆਈਲੈਟਸ ਤੋਂ ਕੈਨੇਡਾ ਦਾ ਵੀਜ਼ਾ ਆਇਆ ਹੋਵੇ ਜਾਂ ਆਸਟ੍ਰੇਲੀਆ ਦਾ ਵੀਜ਼ਾ ਆਇਆ ਹੋਵੇ।
ਅੱਛਾ। ਭਾਵੇਂ ਜੇ ਆਪਾਂ ਗੱਲ ਕਰੀਏ, ਬੰਦੇ ਕੋਲੇ, ਬੱਚੇ ਕੋਲੇ ਕੁਛ ਵੀ ਨਹੀਂਗਾ, ਮੰਨ ਲਓ ITR return ਵੀ ਹੈ ਨਹੀਂ, ਫੰਡ ਵੀ ਹੈ ਨਹੀਂਗੇ, ਕੁਛ ਵੀ ਹੈ ਨਹੀਂਗਾ, ਉਹ ਤੁਹਾਡੇ ਕੋਲੇ ਆਉਂਦਾ, ਉਹਦਾ ਫਿਰ ਤੁਹਾਡੇ ਕੋਲੇ ਕੀ ਹੱਲ ਆ?
ਅਸੀਂ ਸਮੇਂ-ਸਮੇਂ ਸਿਰ 'ਤੇ ਸੈਮੀਨਾਰ ਵਗੈਰਾ ਕੰਡਕਟ ਕਰਦੇ ਰਹਿੰਦੇ ਹਾਂ। ਸੋਸ਼ਲ ਮੀਡੀਆ ਦੇ ਥਰੂ ਵੀ ਬੱਚਿਆਂ ਨੂੰ ਅਸੀਂ ਅਵੇਅਰ ਕਰਦੇ ਰਹਿੰਦੇ ਹਾਂ ਕਿ ਜੇਕਰ ਤੁਸੀਂ ਵਧੀਆ ਕੰਟਰੀ ਜਿਵੇਂ ਕਿ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਤਾਂ ਉੱਥੇ ਤੁਹਾਨੂੰ ਫੰਡਸ ITR ਲੈ ਕੇ ਸਮੱਸਿਆ ਆਉਂਦੀ ਆ, ਤਾਂ ਜੇ ਉਹ ਸਮੇਂ ਸਿਰ ਰਹਿੰਦੇ ਆਪਣੀ ਸਮੱਸਿਆ ਦਾ ਹੱਲ ਸਾਡੇ ਕੋਲ ਲੈ ਕੇ ਆਉਂਦੇ, ਸਮੱਸਿਆ ਲੈ ਕੇ ਆਉਂਦੇ, ਤਾਂ ਅਸੀਂ ਉਹਦਾ ਸੋਲੂਸ਼ਨ ਜ਼ਰੂਰ ਦਿੰਦੇ ਹਾਂ। ITR return ਆਪਾਂ 'ਚ ਅਸੀਂ ਗਾਈਡ ਕਰਦੇ ਹਾਂ, ਜਿਹਦੀ ਕਿ ਅਸੀਂ ਕੋਈ ਚਾਰਜਸ ਨਹੀਂ ਲੈਂਦੇ।
ਜੀ।
ਉਹਨੇ ਨੇ ਆਪਣੇ ਫੰਡ ਨੂੰ ਕਿਵੇਂ ਮੇਨਟੇਨ ਕਰਨਾ, ਅਸੀਂ ਉਹਦਾ ਵੀ ਕੋਈ ਚਾਰਜਸ ਨਹੀਂ ਲੈਂਦੇ, ਉਹਦੀ ਵੀ ਉਹਨੂੰ ਅਸੀਂ ਗਾਈਡੈਂਸ ਦਿੰਦੇ ਹਾਂ। ਅਗਰ ਫਿਰ ਵੀ ਔਨ the spot ਕੋਈ ਬੱਚਾ ਆਉਂਦਾ ਜਿਹਦੇ ਕੋਲੇ ਕੋਈ ITR return ਜਾਂ ਬੈਂਕ ਸਟੇਟਮੈਂਟ ਜਾਂ ਬੈਲੈਂਸ ਨਹੀਂ ਹੈਗਾ, then ਉਹ ਵੀ ਸਾਡੇ ਕੋਲੇ ਆ ਕੇ ਆਸਟ੍ਰੇਲੀਆ ਲਈ ਸਟੂਡੈਂਟ ਵੀਜ਼ਾ ਅਪਲਾਈ ਕਰ ਸਕਦਾ, ਇਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ।
ਜੇ ਜੋ ਆਪਣੇ ਪੈਸੇ ਵੀ ਹੈ ਨਹੀਂਗੇ ਫਿਰ?
ਪੈਸੇ ਨਹੀਂ ਤਾਂ ਉਹਦਾ ਵੀ ਆਪਣੇ ਕੋਲੇ ਸੋਲੂਸ਼ਨ ਹੈਗਾ। ਜਿਵੇਂ ਆਪਾਂ ਪਹਿਲਾਂ ਸਟਾਰਟਿੰਗ 'ਚ ਗੱਲ ਕੀਤੀ ਆ ਵੀ ਸਾਰੀਆਂ ਸਮੱਸਿਆ ਦਾ ਹੱਲ ਹੈਗਾ।
ਜੀ ਜੀ।
ਸਾਡਾ ਨਾਮ ਹੀ ਇਸ ਕਰਕੇ ਫੇਮਸ ਹੈ ਕਿ ਸਾਡੇ ਕੋਲ ਜਿਹੜਾ ਵੀ ਆ ਗਿਆ ਔਰ ਉਹਦਾ ਵੀਜ਼ੇ ਵਾਸਤੇ ਉਹ ਐਲੀਜੀਬਲ ਹੋਇਆ, ਤਾਂ ਕੋਈ ਪ੍ਰੋਬਲਮ ਨਹੀਂ ਆ, ਅਸੀਂ ਉਹਨੂੰ ਐਜੂਕੇਸ਼ਨ ਲੋਨ ਦੇ ਕੇ ਉਹਦੀ ਹੈਲਪ ਕਰਾਂਗੇ। ਬਟ ਐਜੂਕੇਸ਼ਨ ਲੋਨ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਇਸ ਕਰਕੇ ਆ ਜਾਂਦੀਆਂ, ਜਦੋਂ ਬੱਚਾ ਐਜੂਕੇਸ਼ਨ ਲੋਨ ਸਾਡੇ ਕੋਲੇ ਲੈਣ ਵਾਸਤੇ ਆਉਂਦਾ ਤਾਂ ਉਸ ਨੂੰ ਇਹ ਲੱਗਦਾ ਵੀ ਇਹ 2, 4, 10 ਦਿਨ ਦਾ ਪ੍ਰੋਸੀਜਰ ਆ।
ਜੀ।
ਬਟ ਅਸੀਂ ਹਮੇਸ਼ਾ ਹੀ ਸਟੂਡੈਂਟਸ ਨੂੰ ਜਾਂ ਸਾਡੇ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਸਮਝਾਉਂਦੇ ਹਾਂ ਕਿ ਆਪਾਂ ਜਦੋਂ ਐਜੂਕੇਸ਼ਨ ਲੋਨ ਜਾਂ ਕਿਸੇ ਤੋਂ ਪੈਸਾ ਲੈਣਾ ਤਾਂ ਉਸ ਪ੍ਰਕਿਰਿਆ ਦੇ ਵਿੱਚ ਟਾਈਮ ਲੱਗ ਜਾਂਦਾ। ਤਾਂ ਅਸੀਂ ਐਜੂਕੇਸ਼ਨ ਲੋਨ ਦੇ ਨਾਲ ਅਸੀਂ ਬੱਚਿਆਂ ਦੀ ਮਦਦ ਕਰਦੇ ਰਹਿੰਦੇ ਹਾਂ ਫਾਈਨੈਂਸ਼ੀਅਲੀ, ਜਿਨ੍ਹਾਂ ਕੋਲੇ ਪੈਸਾ ਨਹੀਂ ਹੈਗਾ।
ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੁੰਦਾ ਸਟੱਡੀ ਲੋਨ ਦਾ?
ਸਟੱਡੀ ਲੋਨ ਦਾ ਜਗਤਾਰ, ਸਾਡੇ ਅਕੋਰਡਿੰਗ ਤਾਂ ਸਿਰਫ 8 ਦਿਨ ਦਾ ਪ੍ਰੋਸੈਸ ਹੈਗਾ, ਬਟ ਜਿਹੜੇ ਏਰੀਏ ਦੇ ਵਿੱਚ ਆਪਾਂ ਬੈਠੇ ਹਾਂ ਤਾਂ ਮੋਸਟ ਆਫ ਕੇਸਿਸ 2 ਤੋਂ 3 ਮਹੀਨੇ ਲੈ ਜਾਂਦੇ ਆ। ਉਹਦੇ ਕਾਫੀ ਰੀਜ਼ਨ ਹੁੰਦੇ ਆ, ਜਿਵੇਂ ਕਿ ਬੱਚਿਆਂ ਕੋਲੇ ITR return ਨਹੀਂ ਹੈਗੀ, ਬੱਚਿਆਂ ਕੋਲੇ ਉਹਨਾਂ ਦੇ ਪੇਰੈਂਟਸ ਕੋਲੇ ਕੋਈ ਇਹੋ ਜਿਹਾ ਪ੍ਰੂਫ ਨਹੀਂ ਹੈਗਾ ਜਿੱਥੋਂ ਸ਼ੋਅ ਕਰ ਸਕਣ ਕਿ ਸਾਡਾ ਕੋਈ ਬਿਜ਼ਨਸ ਜਾਂ ਕਾਰੋਬਾਰ ਚੱਲਦਾ, ਜਾਂ ਉਹਨਾਂ ਕੋਲੇ ਜਿਹੜਾ ਐਂਟਰੀ ਆ ਜਿਹੜੀ ਆਪਣੇ ਏਰੀਏ ਦੇ ਵਿੱਚ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਲੋਕ ਡਰਦੇ ਆ ਕਿ ਉਹਨਾਂ ਨੇ ਜੇ ਅਕਾਊਂਟ ਦੇ ਵਿੱਚ ਦੀ ਆਪਦੇ ਪੈਸਾ ਕਮਾ ਲਿਆ ਤਾਂ ਇਨਕਮ ਟੈਕਸ ਵਾਲੇ ਅੱਜ ਹੀ ਉਹਨਾਂ ਨੂੰ ਫੜਨ ਆ ਜਾਣਗੇ।
ਜੀ। ਹਾਂਜੀ, ਬਿਲਕੁਲ।
ਤਾਂ ਉਹਨਾਂ ਨੂੰ ਇਹ ਸਮਝ ਨਹੀਂ ਹੈਗੀ ਕਿ 12,75,000 ਰੁਪਈਆ ਜਿਹੜਾ ਹੁਣ ਗੌਰਮੈਂਟ ਨੇ ਕਰਤਾ ਕਿ ਤੁਸੀਂ ਟੈਕਸ ਫ੍ਰੀ ਆਪਣੀ ਜਿਹੜੀ ਆਮਦਨ ਆ ਉਹ ਆਪਦੀ ਦਿਖਾ ਸਕਦੇ ਆ ਤੇ ਰੱਖ ਵੀ ਸਕਦੇ ਆ।
ਘਰ ਰੱਖ ਸਕਦੇ ਜੀ।
ਬਟ ਅਵੇਅਰਨੈਸ ਨਾ ਹੋਣ ਕਰਕੇ ਏਰੀਏ ਦੇ ਵਿੱਚ ਤਾਂ ਲੋਕ ਡਰਦੇ ਆ ਕਿ ਅਕਾਊਂਟ ਦੇ ਵਿੱਚ ਅਸੀਂ ਪੇਮੈਂਟ ਨਹੀਂ ਪਾਉਣੀ।
ਜੀ।
ਬਹੁਤ ਸਾਰੀਆਂ ਮੈਂ ਫੈਮਲੀਆਂ ਦੇਖੀਆਂ, ਬਹੁਤ ਸਾਰੇ ਮੈਂ ਬੱਚਿਆਂ ਨੂੰ ਮਿਲਿਆ ਜਿਨ੍ਹਾਂ ਦੇ ਕੋਲੇ ਪ੍ਰੂਫ ਤਾਂ ਹੈਗੇ ਆ, ਕੰਮ ਆਮਦਨ ਤਾਂ ਕਿਤੋਂ ਨਾ ਕਿਤੋਂ ਆ ਰਹੀ ਆ, ਬਟ ਉਹ ਸ਼ੋਅ ਨਹੀਂ ਕਰ ਪਾ ਰਹੇ ਵੀ ਸਾਡੇ ਕੋਲੇ ਆਮਦਨ ਆ, ਕਿ ਉਹ ਪੈਸਾ ਇੱਧਰੋਂ ਫੜਿਆ ਦੂਸਰੇ ਪਾਸੇ ਦੇਤਾ, ਉਹਨਾਂ ਨੂੰ ਈਜ਼ੀ ਲੱਗਦਾ, ਬੈਂਕ ਜਾਣਾ ਉਹਨਾਂ ਨੂੰ ਪ੍ਰੋਬਲਮ ਲੱਗਦੀ ਆ।
ਆਮਦਨ ਦੇ ਤਾਂ
ਤਾਂ ਫਿਰ ਅਸੀਂ ਬੱਚੇ ਨੂੰ ਕਹਿੰਦੇ ਆ ਵੀ ਇਸ ਇਸ ਤਰੀਕੇ ਨਾਲ ਆਪਣੇ ਡਾਕੂਮੈਂਟਸ ਨੂੰ ਅਰੇਂਜ ਕਰ ਲਾ, ਸਾਡੀ ਹੈਲਪ ਲੈ ਲਾ, ਤਾਂ ਆਪਾਂ ਅਪਲਾਈ ਕਰ ਦਿਆਂਗੇ ਰੋਕ ਕੇ ਇਹਨੂੰ। ਜਦੋਂ ਰੋਕ ਕੇ ਜਿਹੜਾ ਵੀ ਬੱਚਾ ਸਾਡੀ ਅਕੋਰਡਿੰਗ ITR return ਜਾਂ ਬੈਂਕ ਸਟੇਟਮੈਂਟ ਜਾਂ ਜੋ ਵੀ ਐਜੂਕੇਸ਼ਨ ਲੋਨ ਵਾਸਤੇ ਡਾਕੂਮੈਂਟ ਚਾਹੀਦਾ ਸਾਡੇ ਅਕੋਰਡਿੰਗ ਰੈਡੀ ਕਰੂਗਾ, ਤੇ ਅਸੀਂ ਗਰੰਟੀ ਦਿੰਦੇ ਹਾਂ ਕਿ ਉਹਨੂੰ 101% ਐਜੂਕੇਸ਼ਨ ਲੋਨ ਮਿਲੂਗਾ। ਔਰ ਐਜੂਕੇਸ਼ਨ ਲੋਨ ਦੀ ਇੱਕ ਨਹੀਂ ਫਾਇਦੇ, ਬਹੁਤ ਸਾਰੇ ਫਾਇਦੇ ਆ। ਜਿਵੇਂ ਕਿ ਐਜੂਕੇਸ਼ਨ ਲੋਨ ਦੀ ਜੇ ਆਪਣੇ ਕੋਲੇ ਸੈਂਕਸ਼ਨ ਲੈਟਰ ਹੁੰਦੀ ਆ ਤਾਂ ਆਪਾਂ ਨੂੰ ਟੈਕਸ ਦੇ ਵਿੱਚ ਰਿਬੇਟ ਮਿਲਦੀ ਆ, ਟੈਕਸ ਆਪਾਂ ਨੂੰ ਦੇਣ ਦੀ ਲੋੜ ਨਹੀਂ ਹੁੰਦੀ। ਜਦੋਂ ਆਪਾਂ ਫੋਰਨ ਕੰਟਰੀ ਇੰਡੀਆ ਤੋਂ ਰੁਪਈਆ ਭੇਜਦੇ ਹਾਂ, ਪੇਮੈਂਟ ਭੇਜਦੇ ਹਾਂ, ਤਾਂ ਆਪਣੇ 'ਤੇ ਟੈਕਸ ਗੌਰਮੈਂਟ ਲਾਉਂਦੀ ਆ, ਇੱਕ ਤਾਂ ਮੈਨੂੰ ਉਹ ਨਹੀਂ ਪੈਂਦਾ। ਦੂਸਰੇ ਨੰਬਰ 'ਤੇ ਜਿਹੜੀ ਪੇਮੈਂਟ ਆ ਉਹ ਤੁਸੀਂ EMI ਦੇ ਥਰੂ ਦੇਣੀ ਆ ਔਰ ਈਜ਼ੀਲੀ ਦੇ ਸਕਦਾ ਬੱਚਾ, ਕੋਈ ਪ੍ਰੋਬਲਮ ਨਹੀਂ ਆ।
ਓਕੇ
ਵਧੀਆ ਕੰਟਰੀਆਂ ਦੇ ਵਿੱਚ ਬੱਚੇ ਦੀ ਆਮਦਨ ਵੀ ਸੋਹਣੀ ਹੁੰਦੀ ਆ। ਸਪੈਸ਼ਲੀ ਉਹ ਬੱਚੇ ਜਿਨ੍ਹਾਂ ਨੇ ਇੱਥੇ ਗ੍ਰੈਜੂਏਸ਼ਨ ਕੀਤੀ ਹੋਈ ਆ ਅਤੇ ਔਰ ਮਾਸਟਰ ਹਾਇਰ ਐਜੂਕੇਸ਼ਨ ਵਾਸਤੇ UK, Canada, Australia, New Zealand ਜਾਂ ਕਿਸੇ ਵੀ ਕੰਟਰੀ 'ਚ ਜਾਣਾ ਚਾਹੁੰਦੇ ਆ, ਤਾਂ ਉੱਥੇ ਬੈਂਕ ਬਹੁਤ ਵਧੀਆ ਆਪਸ਼ਨ ਬੱਚਿਆਂ ਨੂੰ ਦਿੰਦਾ, ਜਿਸ ਦੇ ਵਿੱਚ ਉਸਦੀ ਜਿਹੜੀ EMI ਆ, ਜਿਸ ਇੱਕ ਮੰਨ ਲਓ ਕਿਸੇ ਬੱਚੇ ਦੀ 1 ਸਾਲ ਦੀ ਐਜੂਕੇਸ਼ਨ, ਤਾਂ ਉਹਨੇ 2 ਸਾਲ ਜਿਹੜੀ ਆ ਉਹ 2000 ਜਾਂ 5000 ਰੁਪਈਆ EMI ਪੇ ਕਰਨੀ ਆ। ਬਟ ਜਦੋਂ ਉਹਦੀ ਸਟੱਡੀ ਕੰਪਲੀਟ ਤੋਂ ਹੋਣ ਤੋਂ ਬਾਅਦ ਇੱਕ ਹੋਰ ਸਾਲ ਦੇ ਬਾਅਦ ਉਹਨੇ ਪ੍ਰੋਪਰ EMI start ਹੋਣੀ ਹੈ।
ਓਕੇ
ਇਦੋਂ ਵਧੀਆ ਆਪਸ਼ਨ ਤਾਂ ਮੈਨੂੰ ਲੱਗਦਾ ਜਗਤਾਰ ਪੇਰੈਂਟਸ ਵੀ ਨਹੀਂ ਪ੍ਰੋਵਾਈਡ ਕਰਵਾ ਸਕਦੇ, ਤਾਂ ਥਰਡ ਪਾਰਟੀ ਤਾਂ ਕਰਵਾਈ ਕਿਵੇਂ ਸਕਦੀ?
ਨਹੀਂ ਬਿਲਕੁਲ ਨਹੀਂ
ਹਾਂਜੀ
ਕਰਵਾਈ ਕਿਵੇਂ ਸਕਦੇ। ਜੇ ਆਪਾਂ ਗੱਲ ਕਰੀਏ ਜਿਹੜਾ ਵੀਜ਼ਾ, ਜੇ ਆਪਾਂ ਜਿਵੇਂ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਆ ਵੀ ਵੀਜ਼ਾ ਅਫਸਰ ਦੇ ਅੰਡਰ ਹੁੰਦਾ, ਸਭ ਕੁਝ ਹੁੰਦਾ, ਪਰ ਜਿਵੇਂ ਤੁਸੀਂ ਦੱਸਿਆ ਵੀ ਇਹੋ ਜਿਹਾ ਕੀ ਸਿਸਟਮ ਚੱਲ ਪਿਆ ਜਿਹੜਾ ਕਹਿੰਦੇ ਵੀ ਸਾਨੂੰ ਤਾਂ 100% ਸ਼ੋਰ ਵੀਜ਼ਾ, ਇਹੋ ਜਿਹਾ ਮਾਰਕੀਟ ਦਾ ਸਿਸਟਮ ਚੱਲਿਆ ਵਾ, ਵੀ ਕਾਰਨ ਇਹਨੂੰ ਤੁਸੀਂ ਮੰਨਦੇ ਕੀ ਹੋ?
ਬਾਈ, ਉਹਦੇ ਵਿੱਚ <laughs> ਦੋ ਹੀ ਗੱਲਾਂ, ਜਾਂ ਤਾਂ ਜਿਹੜਾ ਬੰਦਾ ਕਹਿੰਦਾ 100% ਵੀਜ਼ਾ, ਜਾਂ ਤਾਂ ਉਹ ਰੱਬ ਹੈ ਜਾਂ ਉਹ ਠੱਗ ਹੈ।
ਠੀਕ ਹੈ।
ਤੇ ਇਹ ਹੁਣ ਜਿਹੜੇ ਇਹ ਪ੍ਰੋਮਿਸ ਕਰਦੇ ਆ ਬੱਚਿਆਂ ਨਾਲ 100% ਵੀਜ਼ਾ ਨਾਲ, ਉਹ ਚੰਗੀ ਤਰ੍ਹਾਂ ਜਾਣਦੇ ਆ ਕਿ ਉਹ ਰੱਬ ਹੈ ਕਿ ਉਹ ਠੱਗ ਹੈ।
ਹਾਂ, ਦੋ ਚੀਜ਼ਾਂ ਮੈਂ ਤੁਹਾਡੇ ਤੋਂ ਹੋਰ ਪੁੱਛਣੀਆਂ, ਵੀਜ਼ਾ ਅਪਰੂਵ ਹੋਣ ਤੇ ਵੀਜ਼ਾ ਰਿਜੈਕਟ ਹੋਣ ਦੇ ਕਾਰਨ ਕੀ ਹੈ? ਪਹਿਲਾਂ ਅਪਰੂਵ ਹੋਣ ਦੱਸੋ ਵਿਸਤਾਰ ਨਾਲ, ਜਿਹੜੇ ਆਪਣੇ ਦਰਸ਼ਕਾਂ ਨੂੰ ਜਿਹੜੇ ਪ੍ਰੋਪਰ ਤਰੀਕੇ ਨਾਲ ਸਮਝ ਸਕਦੇ, ਫਿਰ ਜਿਹੜੇ ਵੀਜ਼ਾ ਰਿਜੈਕਟ ਹੋਣ ਦੇ
ਬਾਈ ਜੀ, ਐਕਚੁਅਲੀ ਇਹ ਨਿਰਭਰ ਕਰਦਾ ਹਾਈ ਕਮਿਸ਼ਨ ਦੇ ਉੱਤੇ ਕਿ ਉਸ ਟਾਈਮ ਦੇ ਵਿੱਚ ਜਦੋਂ ਆਪਾਂ ਵੀਜ਼ਾ ਅਪਲਾਈ ਕਰ ਰਹੇ ਹਾਂ ਤਾਂ ਉਸ ਟਾਈਮ ਦੇ ਵਿੱਚ ਹਾਈ ਕਮਿਸ਼ਨ ਦੇ ਵਿੱਚ ਅੰਦਰ ਕੀ ਚੱਲ ਰਿਹਾ।
ਕੀ ਚੱਲ ਰਿਹਾ।
ਫੋਰ ਐਗਜ਼ਾਮਪਲ ਕਿ ਜੇ ਮੈਂ ਹੁਣ ਆਸਟ੍ਰੇਲੀਆ ਦੀ ਗੱਲ ਕਰਾਂ, ਅੱਜ ਦੀ ਡੇਟ ਦੇ ਵਿੱਚ ਆਸਟ੍ਰੇਲੀਆ ਦਾ ਸਕਸੈਸ ਰੇਟ 101% ਇਸ ਟਾਈਮ ਚੱਲ ਰਿਹਾ।
ਜੀ।
ਬਟ ਜੇ ਮੈਂ ਪਿਛਲੇ 3 ਮਹੀਨੇ ਜਾਂ 4 ਮਹੀਨੇ ਚਲਾ ਜਾਵਾਂ ਤਾਂ ਉਸ ਟਾਈਮ ਇੰਨਾ ਵੀਜ਼ਾ ਨਹੀਂ ਆ ਰਿਹਾ ਸੀਗਾ।
ਨਹੀਂ ਆ ਰਿਹਾ
ਤਾਂ ਜੇ ਮੈਂ ਇਦੋਂ ਅਗਲੇ 6 ਜਾਂ 7 ਮਹੀਨਿਆਂ ਦੀ ਗੱਲ ਕਰ ਲਾਂ ਤਾਂ ਮੈਨੂੰ ਲੱਗਦਾ ਫਿਰ ਇਹ 'ਚ ਡਾਊਨਫਾਲ ਥੋੜ੍ਹਾ ਦੇਖਣ ਨੂੰ ਆਊਗਾ। ਬਟ ਗੱਲ ਇਹ ਆਉਂਦੀ ਕਿ ਬੱਚੇ ਨੂੰ ਕਿਵੇਂ ਪਤਾ ਲੱਗੇ ਕਿ ਉਹਦੀ ਐਪਲੀਕੇਸ਼ਨ ਉਹਦੇ ਵਾਸਤੇ ਐਲੀਜੀਬਲ ਉਸ ਕੰਟਰੀ ਵਾਸਤੇ ਹੈ ਜਾਂ ਨਹੀਂ ਹੈਗੀ ਆ।
ਜਾਂ ਨਹੀਂ ਹੈ?
ਤਾਂ ਉਹਦਾ ਸਿੰਪਲ ਜਿਹਾ ਫਾਰਮੂਲਾ, ਜੇ ਬੱਚਾ ਆਸਟ੍ਰੇਲੀਆ ਅੱਜ ਦੇ ਟਾਈਮ ਦੇ ਵਿੱਚ ਜਾਣਾ ਚਾਹੁੰਦਾ, ਜੇ ਬੱਚੇ ਨੇ ਪਲੱਸ 2 ਕੀਤੀ ਆ ਤਾਂ ਉਹਦਾ 1 ਸਾਲ ਤੋਂ ਵੱਧ ਗੈਪ ਨਹੀਂ ਚੱਲਣਾ।
ਨਹੀਂ ਹੈ
ਪਲੱਸ ਗੈਪ ਪਲੱਸ ਉਹਦੇ ਕੋਲੇ ਜਿਹੜੇ ਬੈਂਡ ਸਕੋਰ ਆ 6 ਈਚ ਅਸੀਂ ਤਾਂ ਕਹਿੰਦੇ ਆ, ਬਟ ਇੱਕ ਚੋਂ 5.5 ਹੈ ਤਾਂ ਉਹ ਚੱਲ ਜਾਣਗੇ। ਔਰ ਉਹਦੇ ਪੇਰੈਂਟਸ ਦੀ ਜਿਹੜੀ ਇਨਕਮ ਆ ITR return ਦੇ ਥਰੂ ਆਪਾਂ ਦਿਖਾਉਣੀ ਆ, ਉਹ 12 ਲੱਖ ਮਿਨੀਮਮ ਇੱਕ ਸਾਲ ਦੀ ਹੋਣੀ ਚਾਹੀਦੀ ਹੈ, ਚਾਹੇ ਉਹ 'ਚ ਉਹਦੇ parents mother and father add ਹੋ ਜਾਣ, ਚਾਹੇ ਇੱਕ ਮੈਂਬਰ ਹੋ ਜੇ, ਚਾਹੇ ਉਹਨਾਂ ਦਾ ਕੋਈ ਨਾਨਾ ਨਾਨੀ, ਦਾਦਾ ਦਾਦੀ ਜਾਂ ਕੋਈ ਚਾਚੇ ਨੂੰ ਵੀ ਆਪਾਂ ਕੁਛ ਹੱਦ ਤੱਕ ਐਡ ਕਰ ਸਕਦੇ, ਹੋਣਾ ਚਾਹੀਦਾ ਉਹਨਾਂ ਕੋਲੇ।
ਬਲੱਡ ਰਿਲੇਸ਼ਨ 'ਚ ਹੋਣਾ ਚਾਹੀਦਾ।
ਤਾਂ ਵੀਜ਼ਾ ਸਕਸੈਸ ਰੇਟ ਜਿਹੜਾ ਆਸਟ੍ਰੇਲੀਆ ਦਾ, ਉਹ ਇਹਨਾਂ ਦੋ ਤਿੰਨ ਚੀਜ਼ਾਂ ਦੇ ਉੱਤੇ ਨਿਰਭਰ ਕਰਦਾ। ਮੈਂ ਕੈਨੇਡਾ ਦੀ ਗੱਲ ਕਰਾਂ ਤਾਂ 4.5 ਬੈਂਡ ਸਕੋਰ 'ਤੇ ਵੀ ਕੈਨੇਡਾ ਦੇ ਵੀਜ਼ੇ ਸਾਡੇ ਕੋਲੇ ਵੀ ਲੱਗੇ ਹੋਏ ਔਰ ਮਾਰਕੀਟ ਦੇ ਵਿੱਚ ਵੀ ਲੱਗੇ ਆ। ਬਟ ਜੇ ਅੱਜ ਦੀ ਗੱਲ ਸਿਨੈਰੀਓ ਦੀ ਮੈਂ ਗੱਲ ਕਰਾਂ ਤਾਂ ਅੱਜ ਦੇ ਸਿਨੈਰੀਓ ਦੇ ਵਿੱਚ ਜਿਹੜਾ ਕੈਨੇਡਾ ਦਾ ਸਟੂਡੈਂਟ ਵੀਜ਼ਾ ਉਸੇ ਹੀ ਬੱਚੇ ਨੂੰ ਮਿਲੂਗਾ ਜਿਹਦੇ ਕੋਲੇ 6 ਈਚ ਬੈਂਡ ਸਕੋਰ ਹੈ, 5.5 ਇੱਕ ਚੋਂ ਹੈਗੇ ਆ। ਤਾਂ ਉਹ ਮੈਂ ਕਹਿੰਦਾ ਕਿ ਉਹ ਹਜੇ ਨਾ ਅਪਲਾਈ ਕਰੇ ਕੈਨੇਡਾ ਵਾਸਤੇ, ਤਾਂ ਉਹਦੇ ਚਾਂਸ ਹੈਗੇ ਆ ਵੀ ਉਹਦਾ 5, 7, 10% ਰਿਫਿਊਜ਼ਲ ਆਉਣ ਦੇ ਚਾਂਸ ਹੈਗੇ ਆ।
ਜੀ
ਇੱਦਾਂ ਹੀ ਬਹੁਤ ਸਾਰੀਆਂ ਕੰਟਰੀਆਂ ਜਿੱਥੇ ਕਿ ਆਪਾਂ ਜਿਵੇਂ ਯੂਕੇ ਦੀ ਗੱਲ ਕਰ ਲਈਏ, ਯੂਕੇ ਦੇ ਵਿੱਚ ਜਿਹੜਾ ਵੀਜ਼ਾ ਹੈ ਉਹ ਪੁਆਇੰਟ ਬੇਸਡ ਹੈ। ਜਦੋਂ ਆਪਾਂ ਨੂੰ ਕੋਸ਼ ਲੈਟਰ ਰਿਸੀਵ ਹੋ ਜਾਂਦੀ ਹੈ ਤਾਂ 99% ਵੀਜ਼ਾ ਆਪਾਂ ਨੂੰ ਰਿਸੀਵ ਹੋ ਜਾਂਦਾ।
ਜੀ ਜੀ।
ਹਾਂਜੀ,
ਹੋਰ ਕੋਈ ਗੱਲਬਾਤ ਜਿਹੜੀ ਤੁਸੀਂ ਕੋਈ ਰਹਿ ਗਈ ਹੋਵੇ ਸਾਂਝੀ ਕਰਨ ਨਾਲੋਂ, ਮੇਰੇ ਸਵਾਲ 'ਚ ਰਹਿ ਗਈ ਹੋਵੇ, ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਇਹੀ ਗੱਲ ਮੈਂ ਤੁਹਾਡੇ ਮਾਧਿਅਮ ਦੇ ਥਰੂ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਬੱਚੇ ਨੇ ਕਿਸੇ ਵੀ ਕੰਟਰੀ ਵਾਸਤੇ ਵੀਜ਼ਾ ਅਪਲਾਈ ਕਰਨਾ, ਉਹਨੂੰ ਘੱਟ ਤੋਂ ਘੱਟ 5 ਤੋਂ 7 ਕੰਸਲਟੈਂਟ ਨਾਲ ਰਾਏ ਕਰਨੀ ਚਾਹੀਦੀ ਹੈ, ਸਲਾਹ ਲੈਣੀ ਚਾਹੀਦੀ ਆ। ਤਾਂ ਮੋਸਟ ਆਫ ਜਿਹੜੇ ਚੰਗੇ ਮਾਰਕੀਟ ਦੇ ਵਿੱਚ ਵੀ ਲੋਕ ਬੈਠੇ, ਇੱਦਾਂ ਨਹੀਂ ਆਪਾਂ ਕਹਿ ਸਕਦੇ ਕਿ ਸਾਰੇ ਇਸ ਤਰ੍ਹਾਂ ਦੇ ਕੰਮ ਕਰਦੇ ਆ। ਜੇ ਉਹਨੂੰ 5 ਤੋਂ 7 ਬੰਦਿਆਂ ਨੂੰ ਮਿਲਿਆ ਔਰ 4 ਬੰਦੇ ਉਹਨੂੰ ਮਨਾ ਕਰ ਰਹੇ ਆ ਔਰ 3 ਕਹਿ ਰਹੇ ਆ ਯੈਸ, then ਕਿ ਡੈਫੀਨੇਟਲੀ ਕੋਈ ਨਾ ਕੋਈ ਪ੍ਰੋਬਲਮ ਹੈ। ਤਾਂ
ਇੱਕ ਚੀਜ਼ ਮੈਂ ਉਹ 'ਚ ਹੋਰ ਐਡ ਕਰਨੀ ਚਾਹੁੰਦਾ, ਜਿਵੇਂ ਕਿ ਇੱਕ ਪਿੱਛੇ ਜਿਹੇ ਸਿਸਟਮ ਚੱਲਿਆ ਸੀਗਾ ਵੀ ਜਿਵੇਂ ਬੱਚੇ ਦਾ ਵੀਜ਼ਾ ਰਿਜੈਕਟ ਹੋ ਜਾਂਦਾ, ਮੰਨ ਲਓ ਕਿਤੋਂ ਹੋਰ ਜਾ ਕੇ ਆਉਂਦਾ, ਵੀਜ਼ਾ ਰਿਜੈਕਟ ਹੋ ਜਾਂਦਾ, ਤਾਂ ਉਸ ਤੋਂ ਬਾਅਦ ਉਹ ਫਸਟ ਚੋਇਸ ਕੋਲੇ ਆ ਜਾਂਦਾ। ਫਸਟ ਚੋਇਸ ਜਿਹੜੇ ਡਾਕੂਮੈਂਟ ਆ, ਉਹ ਬੱਚੇ ਨੂੰ ਪੁੱਛਦੀ ਆ ਵੀ ਕਿਹੜੇ ਕਿਹੜੇ ਡਾਕੂਮੈਂਟ ਲੱਗੇ, ਕਹਿੰਦੇ ਜਿਹੜੇ ਡਾਕੂਮੈਂਟ ਕਿਸੇ ਏਜੰਟ ਨੇ ਹੋਰ ਲਾਏ ਹੁੰਦੇ ਆ, ਅੱਗੇ ਹੋਰ ਹੁੰਦਾ, ਇਹ ਕਿਤੇ ਜਾ ਕੇ ਚੱਕਰ ਪੈਂਦਾ ਇਹਦਾ?
ਬਿਲਕੁਲ ਬਾਈ, ਜਦੋਂ ਵੀ ਕੋਈ ਬੰਦਾ ਫਸਟ ਚੋਇਸ ਸਾਡੇ ਆਫਿਸ ਦੇ ਵਿੱਚ ਕਿਤੋਂ ਵੀ ਫਾਈਲ ਰਿਫਿਊਜ਼ ਕਰਵਾ ਕੇ ਆਉਂਦਾ ਤਾਂ ਪਹਿਲਾਂ ਪ੍ਰਾਇਓਰਟੀ ਇਸ ਚੀਜ਼ ਨੂੰ ਦਿੱਤੀ ਜਾਂਦੀ ਹੈ ਕਿ ਡਾਕੂਮੈਂਟ ਨੂੰ ਪੂਰੇ ਧਿਆਨ ਨਾਲ ਦੇਖਿਆ ਜਾਵੇ ਜਿਹੜੇ ਉਹਨੇ ਉੱਥੇ ਅਪਲਾਈ ਕੀਤੇ ਸੀ।
ਲਾਏ ਲਾਏ।
ਜੇ ਮੈਂ ਕੈਨੇਡਾ ਦੀ ਗੱਲ ਕਰਾਂ ਤਾਂ ਮੈਂ ਗਾਹਕ ਵੀ ਕੁਛ ਵੀ ਮੈਨੂੰ ਕਲਾਇੰਟ ਦੱਸ ਰਿਹਾ ਜਾਂ ਉਹ ਕਹਿ ਰਿਹਾ ਵੀ ਮੇਰੇ ਪਿਛਲੇ ਕੰਸਲਟੈਂਟ ਨੇ ਇਹ ਪੇਪਰ ਲਾਏ ਸੀ, ਤਾਂ ਅਸੀਂ ਉਹਨੂੰ ਕਹਿੰਦੇ ਹਾਂ ਵੀ ਭਾਈ ਸਾਹਿਬ ਆਪਾਂ ਇੱਕ ਵਾਰ ਇਸ 'ਤੇ ਕੈਪਸ ਨੋਟ ਅਪਲਾਈ ਕਰਦੇ ਹਾਂ।
ਜੀ
ਕੈਪਸ ਨੋਟ ਦੇ ਨਾਲ ਆਪਾਂ ਇਨਫੋਰਮੇਸ਼ਨ ਲੈਂਦੇ ਹਾਂ ਕੈਨੇਡਾ ਹਾਈ ਕਮਿਸ਼ਨ ਤੋਂ ਕਿ ਐਂਟਰ ਉਹਨੇ ਕੀ ਕੀ ਕੀਤਾ ਸੀ।
ਜੀ
ਜਿਵੇਂ ਕਿ ਮੰਨ ਲਓ ਤੁਸੀਂ ਹੀ ਮੇਰੇ ਕੋਲੇ ਫਾਈਲ ਲਵਾਉਣ ਆਏ ਆ, ਤੁਸੀਂ ਮੈਨੂੰ 6 ਲੱਖ ਦੀ FD ਦੇਤੀ ਜਾਂ 5 ਲੱਖ ਦੀ FD ਦੇਤੀ, ਮੈਨੂੰ ਆਈਲੈਟਸ ਸਕੋਰ ਦੇਤਾ ਜਾਂ ABCD ਕੋਈ ਵੀ ਡਾਕੂਮੈਂਟ ਦਿੱਤਾ।
ਜੀ
ਹੁਣ ਇਹ ਤਾਂ ਮੇਰੀ ਇਮਾਨਦਾਰੀ ਹੈ ਨਾ ਕਿ ਮੈਂ ਉਹ ਡਾਕੂਮੈਂਟਾਂ ਦੇ ਵਿੱਚੋਂ ਕਿੰਨੇ ਡਾਕੂਮੈਂਟਸ ਲਾਏ ਆ।
ਜੀ
ਤੁਸੀਂ ਵੀ ਆਪਣੀ ਜਗ੍ਹਾ 'ਤੇ ਠੀਕ ਆ, ਜੇ ਮੰਨ ਲਓ ਤੁਸੀਂ 6 ਡਾਕੂਮੈਂਟ ਦਾ ਤੇ ਤੁਸੀਂ ਆਹ ਹੀ ਦਿੱਤੇ ਸੀ ਇਹਨਾਂ ਨੂੰ, ਬਟ ਲਾਏ ਕਿੰਨੇ ਆ ਇਹ ਨਾ ਤੁਹਾਨੂੰ ਪਤਾ, ਉਹ ਜਾਣਦਾ।
ਜੀ।
ਤਾਂ ਮੈਂ ਉਸ ਨੂੰ ਫਿਰ ਦੁਬਾਰਾ ਉਸੇ ਤਰੀਕੇ ਨਾਲ ਅਪਲਾਈ ਕਰਤਾ ਤਾਂ then ਉਹਦੇ 'ਚ ਪ੍ਰੋਬਲਮ ਆ ਸਕਦੀ ਹੈ। ਤਾਂ ਅਸੀਂ ਪਹਿਲਾਂ ਕੈਪਸ ਨੋਟ ਅਪਲਾਈ ਕਰਦੇ ਹਾਂ, ਕੈਨੇਡਾ ਗੌਰਮੈਂਟ ਤੋਂ ਜਾਣਕਾਰੀ ਲੈਂਦੇ ਹਾਂ ਵੀ ਇਸ ਨੇ ਪੁਰਾਣੀ ਐਪਲੀਕੇਸ਼ਨ ਦੇ ਵਿੱਚ ਕਿਹੜੇ ਡਾਕੂਮੈਂਟਸ ਲਾਏ ਸੀ, ਹੁਣ ਉਹੀ ਇਹ ਡਾਕੂਮੈਂਟਸ ਲੈ ਰਿਹਾ, ਤਾਂ ਡਾਕੂਮੈਂਟ ਦੇ ਵਿੱਚ ਕੋਈ ਛੇੜਛਾੜ ਫਸਟ ਚੋਇਸ ਵੱਲੋਂ ਨਹੀਂ ਕੀਤੀ ਜਾਂਦੀ।
ਤੁਸੀਂ ਜਿਵੇਂ ਦਾ ਸਿਸਟਮ ਇੱਕ ਮਾਰਕੀਟ 'ਚ ਹੋਰ ਚੱਲਿਆ ਵਾ ਵੀ ਵੀਜ਼ਾ ਇੱਕ ਬੰਦਾ ਲਾਉਂਦਾ ਚੰਡੀਗੜ੍ਹ ਜਾਂ ਜਲੰਧਰ, ਤਾਂ ਇੱਥੋਂ ਸਾਰੇ ਬੰਦੇ ਇਕੱਠੇ ਕਰ ਲੈਂਦੇ ਆ, ਜਿਵੇਂ ਆਰਡਰ ਲੈ ਲੈਂਦੇ ਆ ਵੀ ਆਰਡਰ ਲਈ ਜਾਂਦਾ। ਤੁਹਾਡਾ ਵੀ ਇਹੀ ਸਿਸਟਮ, ਆਰਡਰ ਨੇ ਭੇਜਦੇ ਆ ਜਾਂ ਆਪ ਕਰਦੇ ਆ ਤੁਸੀਂ?
ਨਹੀਂ ਬਾਈ ਜੀ, ਅਸੀਂ ਕੀ ਕਰਦੇ ਹਾਂ, ਸਾਨੂੰ ਕੰਮ ਥੋੜ੍ਹਾ ਕਰਨਾ ਮਨਜ਼ੂਰ ਆ, ਬਟ ਜਿੰਨਾ ਵੀ ਅਸੀਂ ਕੰਮ ਕਰਦੇ ਹਾਂ ਉਹ ਆਪਦੇ ਹੀ ਦਾਇਰੇ 'ਚ ਰਹਿ ਕੇ ਕਰਦੇ ਹਾਂ ਔਰ ਜਿੰਨੇ ਕੁ ਸਾਨੂੰ ਆਪਦੀ ਸਮਝ ਆ ਉਹਦੇ ਹੀ ਅਕੋਰਡਿੰਗ ਕਰਦੇ ਹਾਂ।
ਜੀ
ਅਸੀਂ ਫਾਈਲ ਕਦੇ ਵੀ ਇੱਥੋਂ ਚੱਕੀ ਲੁਧਿਆਣਾ, ਲੁਧਿਆਣਾ ਚੱਕੀ ਚੰਡੀਗੜ੍ਹ ਕਿਤੇ ਟਰਾਂਸਫਰ ਨਹੀਂ ਕਰਦੇ।
ਜੀ।
ਉਹਦੇ ਦੋ ਤਿੰਨ ਰੀਜ਼ਨ ਹੈ, ਕਿਉਂਕਿ ਇੱਕ ਤਾਂ ਜਿਹੜਾ ਵੀ ਬੰਦਾ ਇਸ ਚੀਜ਼ ਨੂੰ ਕਰਦਾ, ਉਹਨੂੰ ਖੁਦ ਨੂੰ ਹੀ ਏਜੰਟ ਨੂੰ ਪ੍ਰੋਬਲਮ ਆਉਂਦੀ, ਕਿਉਂਕਿ ਉਹ ਆਪ ਖੁਦ ਕਿਸੇ ਦੇ ਨਿਰਭਰ ਆ, ਉਹ ਬੱਚੇ ਨੂੰ ਕੀ ਜਵਾਬ ਦੇਊਗਾ?
ਜੀ ਬਿਲਕੁਲ ਜੀ।
ਜਦੋਂ ਸਭ ਕੁਝ ਤੁਹਾਡੇ ਹੱਥ 'ਚ ਹੈ ਹੈਂਡਲ, ਤੁਸੀਂ ਖੁਦ ਅਪਲਾਈ ਕਰ ਰਹੇ ਹੋ ਸਾਰਾ ਕੁਝ, ਤੁਹਾਡੇ ਕੋਲ ਇੱਕ ਟਰੈਕਿੰਗ ਰਹਿ ਜਾਂਦੀ ਆ। ਬੱਚਾ ਵੀ ਸਮ ਟਾਈਮ ਕਿ 2 ਮਹੀਨੇ ਲੱਗ ਗਏ, 3 ਮਹੀਨੇ ਲੱਗ ਗਏ, 4 ਮਹੀਨੇ ਆਪਾਂ ਵੇਖਦੇ ਹਾਂ ਮਾਰਕੀਟ ਦੇ ਵਿੱਚ ਵੀਜ਼ੇ ਨੂੰ ਲੱਗ ਜਾਂਦੇ ਆ, ਬੱਚਾ ਪੈਨਿਕ ਹੋ ਜਾਂਦਾ ਕਿਉਂਕਿ ਉਹਦੀ ਜਿਹੜੀ ਏਜ ਹੁੰਦੀ ਉਹ ਵੀ ਇਹੋ ਜਿਹੀ ਹੁੰਦੀ, ਉਹਨੂੰ ਜ਼ਿਆਦਾ ਸਮਝ ਨਹੀਂ ਹੁੰਦੀ। ਤਾਂ ਜੇ ਆਪਣੇ ਕੋਲੇ ਟਰੈਕਿੰਗ ਆ ਤਾਂ ਬੱਚੇ ਨੂੰ ਆਪਾਂ ਪੂਰੀ ਤਸੱਲੀ ਦਿਵਾਉਣ ਵਾਸਤੇ ਉਹਨੂੰ ਦਿਖਾ ਸਕਦੇ ਹਾਂ ਜੀ ਆਹ ਤੇਰੀ ਐਪਲੀਕੇਸ਼ਨ ਆ, ਇੱਥੇ ਕੀ ਪ੍ਰੋਸੈਸ ਹੋਈ ਆ ਔਰ ਇਸ 'ਤੇ ਇੰਨਾ ਟਾਈਮ ਹੋਰ ਲੱਗ ਸਕਦਾ। ਤਾਂ ਇਸ ਕਰਕੇ ਅਸੀਂ ਕਦੇ ਵੀ ਫਸਟ ਚੋਇਸ ਨੇ ਇੱਥੋਂ ਐਪਲੀਕੇਸ਼ਨ ਫੜੀ ਚੰਡੀਗੜ੍ਹ, ਲੁਧਿਆਣਾ ਜਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਨਹੀਂ ਦਿੱਤੀ। ਜੋ ਕੁਛ ਕਰਾਂਗੇ ਖੁਦ ਹੀ ਅਪਲਾਈ ਕਰਾਂਗੇ।
ਤੁਸੀਂ ਪੈਸੇ ਐਡਵਾਂਸ ਕਿੰਨੇ ਲੈਂਦੇ ਹੋ ਜਾਂ ਪੈਸੇ ਆਫਟਰ ਵੀਜ਼ਾ ਲੈਂਦੇ ਹੋ?
ਡਿਪੈਂਡ ਕਰਦਾ ਵੀਜ਼ੇ ਦੀ ਕੈਟਾਗਰੀ ਕੀ ਆ। ਮੋਸਟ ਆਫ the case ਅਸੀਂ ਪੈਸਾ ਵੀਜ਼ਾ ਲੱਗਣ ਤੋਂ ਬਾਅਦ ਹੀ ਲੈਂਦੇ ਹਾਂ।
ਜੀ।
ਸਪੈਸ਼ਲੀ ਅੱਜ ਕੱਲ੍ਹ ਦੇ ਮਾਰਕੀਟ ਦੇ ਵਿੱਚ ਜਿਹੜਾ ਵੀਜ਼ਾ ਚੱਲ ਰਿਹਾ ਉਹ ਸਟੂਡੈਂਟ ਵੀਜ਼ਾ ਚੱਲ ਰਿਹਾ। ਸਟੂਡੈਂਟ ਵੀਜ਼ੇ ਦੇ ਵਿੱਚ ਬੱਚੇ ਨੂੰ ਔਰ ਪੇਰੈਂਟਸ ਨੂੰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਲੱਗਦੀ ਹੈ ਜਾਂ ਉਹਨੂੰ ਲੱਗਦਾ ਵੀ ਜੇ ਵੀਜ਼ਾ ਨਾ ਆਇਆ, ਜੇ ਵੀਜ਼ਾ ਨਾ ਆਇਆ, ਪਹਿਲਾ ਕੁਐਸਚਨ ਉਹਦਾ ਇਹ ਹੁੰਦਾ ਤਾਂ ਕਿੰਨਾ ਨੁਕਸਾਨ ਹੋਊਗਾ ਮੇਰਾ। ਅਤੇ ਅਸੀਂ ਉਹ ਨੁਕਸਾਨ ਨੂੰ ਆਪਣੇ ਉੱਪਰ ਲੈਂਦੇ ਹਾਂ। ਪੈਸੇ ਅਸੀਂ ਤਾਂ ਹੀ ਲੈਂਦੇ ਹਾਂ ਜੇ ਵੀਜ਼ਾ ਲੱਗੂਗਾ, ਜੇ ਵੀਜ਼ਾ ਨਹੀਂ ਲੱਗਦਾ ਤਾਂ ਕੋਈ ਪੈਸਾ ਨਹੀਂ।
ਇਕੱਲਾ ਵੀਜ਼ਾ ਲੈਂਦੇ ਹੋ, ਤੁਸੀਂ ਪੈਕੇਜ ਵੀ ਕਰਦੇ ਹੋ, ਜਿਵੇਂ ਟਿਕਟ ਵਾਲਾ ਸਾਰਾ ਸਿਸਟਮ ਹੁਣ ਚੱਲਿਆ?
ਨਹੀਂ, ਟਿਕਟਿੰਗ ਨਹੀਂ ਅਸੀਂ ਕਰਦੇ, ਅਸੀਂ ਇਕੱਲਾ student visa, visitor visa, tourist ਵੀਜ਼ੇ ਨੂੰ ਡੀਲ ਕਰਦੇ।
ਜੀ ਜੀ। ਜੇ ਆਪਾਂ ਬਾਈ ਜੀ ਗੱਲ ਕਰੀਏ ਨਿਊਜ਼ੀਲੈਂਡ ਦੀ, ਨਿਊਜ਼ੀਲੈਂਡ ਦਾ ਪਿੱਛੇ ਜੇ ਲਗਭਗ ਮੇਰੇ ਖਿਆਲ 2010-12 ਦੇ ਵਿੱਚ ਬੜਾ ਰੁਝਾਨ ਸੀਗਾ ਨਿਊਜ਼ੀਲੈਂਡ ਦਾ, ਪਰ ਹੁਣ ਨਿਊਜ਼ੀਲੈਂਡ ਦਾ ਬਹੁਤ ਲੋਕ ਘੱਟ ਨਾਂ ਹੀ ਨਹੀਂ ਲੈਣੇ। ਚੱਕਰ ਕੀ ਬਣਿਆ ਉੱਥੇ? ਕੰਮ ਦੀ ਸਮੱਸਿਆ ਆਈ ਆ ਜਾਂ ਕੋਈ PR ਦੀ ਸਮੱਸਿਆ, ਜਾਂ ਦੁਬਾਰਾ ਹੁਣ ਚੱਲਿਆ ਤੇ ਕੀ ਉਹ 'ਚ ਬੈਨੀਫਿਟਸ ਆਏ ਆ?
ਨਿਊਜ਼ੀਲੈਂਡ ਬਾਈ ਦੁਬਾਰਾ ਫੇਰ ਸਟਾਰਟ ਹੋਇਆ ਹੋਇਆ, ਕੋਈ ਪ੍ਰੋਬਲਮ ਨਹੀਂ ਹੈ। ਬਟ ਪ੍ਰੋਬਲਮ ਕੀ ਆ ਰਹੀ ਆ, ਬੱਚਿਆਂ ਨੂੰ ਇਸ ਗੱਲ ਨੂੰ ਲੈ ਕੇ ਕਨਫਿਊਜ਼ਨ ਹੈ ਕਿ ਉਹਨਾਂ ਕੋਲ ਫੰਡ ਨਹੀਂ ਹੈਗੇ, ਜੇ ਫੰਡ ਹੈਗੇ ਆ ਤਾਂ ਉਹਨਾਂ ਕੋਲ ਸੋਰਸ ਨਹੀਂ ਹੈਗੇ। ਤਾਂ ਇਸ ਸਮੱਸਿਆ ਦਾ ਹੱਲ ਸਾਡੇ ਕੋਲ ਹੈਗਾ। ਜੇ ਕਿਸੇ ਕੋਲ ਫੰਡਸ ਨਹੀਂ ਹੈਗੇ ਜਾਂ ਉਹਦਾ ਕੋਈ ਸੋਰਸ ਨਹੀਂ ਹੈਗਾ, ਸਾਡੇ ਕੋਲ ਉਸ ਸਮੱਸਿਆ ਦਾ ਹੱਲ ਹੈਗਾ। ਔਰ ਨਿਊਜ਼ੀਲੈਂਡ ਇਸ ਟਾਈਮ ਦੇ ਵਿੱਚ ਬੈਸਟ ਇਸ ਕਰਕੇ ਹੈ ਕਿਉਂਕਿ ਬਹੁਤ ਸਾਰੀਆਂ ਕੰਟਰੀਆਂ ਇਸ ਟਾਈਮ ਡਿਪੈਂਡੈਂਟ ਨੂੰ ਅਲਾਓ ਨਹੀਂ ਕਰ ਰਹੀਆਂ, ਬਟ ਸਟੂਡੈਂਟ ਨਿਊਜ਼ੀਲੈਂਡ ਦੇ ਵਿੱਚ ਆਪਣੇ ਡਿਪੈਂਡੈਂਟ ਨੂੰ ਲਿਜਾ ਸਕਦਾ। ਬਹੁਤ ਸਾਰੀਆਂ ਉਹਦੀਆਂ ਸ਼ਰਤਾਂ ਹੈ, ਜਿਵੇਂ ਕਿ ਮੰਨ ਲਓ ਜੇ ਬੱਚਾ ਬੈਚਲਰ ਤੋਂ ਬਾਅਦ ਨਿਊਜ਼ੀਲੈਂਡ ਚੱਲਿਆ ਮਾਸਟਰ ਵਾਸਤੇ ਤਾਂ ਸੇਮ ਡੇਟ ਉਹਨੂੰ ਆਪਦੀ ਨਾਲ ਫਲਾਈਟ ਲਿਜਾ ਸਕਦਾ। ਬਟ ਜੇ ਬੱਚਾ ਪਲੱਸ 2 ਤੋਂ ਬਾਅਦ ਚੱਲਿਆ ਤਾਂ ਪਲੱਸ 2 ਵਾਲੇ ਕੇਸ ਦੇ ਵਿੱਚ ਵੀ ਡਿਪੈਂਡੈਂਟ ਲਿਜਾ ਸਕਦਾ, ਤਾਂ ਉਹਨੂੰ 2-3 ਮਹੀਨੇ ਦਾ ਵੇਟ ਕਰਨਾ ਪੈ ਸਕਦਾ।
ਜੀ
ਤਾਂ ਜਿਹੜਾ ਡਿਪੈਂਡੈਂਟ ਵੀਜ਼ਾ ਹੈ ਉਹ ਪੰਜਾਬ ਦੇ ਵਿੱਚ ਹਮੇਸ਼ਾ ਹੀ ਮੰਗ 'ਚ ਰਿਹਾ, ਕਿਉਂਕਿ ਆਪਣੇ ਇੱਥੇ ਪੰਜਾਬ ਦੇ ਵਿੱਚ ਹਮੇਸ਼ਾ ਇੱਦਾਂ ਹੀ ਰਹਿੰਦਾ ਕਿ ਵਾਈਫ ਚਲੀ ਗਈ ਤਾਂ ਹਸਬੈਂਡ ਚਲਾ ਜਾਵੇ, ਨਾਲ ਬੱਚੇ ਵੀ ਚਲੇ ਜਾਣ।
ਠੀਕ ਹੈ। ਆਪਣੇ ਸਪਾਊਸ ਵੀਜ਼ੇ ਕਿਹੜੇ ਕਿਹੜੇ ਦੇਸ਼ਾਂ ਦੇ ਚੱਲ ਰਹੇ ਤੁਹਾਡੇ ਕੋਲ?
ਸਪਾਊਸ ਵੀਜ਼ਾ ਆਸਟ੍ਰੇਲੀਆ ਵੀ ਚੱਲ ਰਿਹਾ ਜੀ, ਕੋਈ ਪ੍ਰੋਬਲਮ ਨਹੀਂ ਹੈ। ਨਿਊਜ਼ੀਲੈਂਡ ਵੀ ਚੱਲ ਰਿਹਾ, ਯੂਕੇ ਦਾ ਡਿਪੈਂਡੈਂਟ ਵੀਜ਼ਾ ਚੱਲ ਰਿਹਾ ਅਤੇ ਯੂਰਪ ਦੇ 3-4 ਕੰਟਰੀਆਂ ਬਹੁਤ ਸੋਹਣੀਆਂ, ਜਿਵੇਂ ਫਿਨਲੈਂਡ ਹੋ ਗਿਆ, ਡੈਨਮਾਰਕ ਹੋ ਗਿਆ, ਜਰਮਨ ਦੇ ਵਿੱਚ ਤੁਸੀਂ ਆਪਣੇ ਸਪਾਊਸ ਨੂੰ ਲਿਜਾ ਕੇ ਨਾਲ ਜਾ ਸਕਦੇ ਹੋ। ਸਵੀਡਨ ਬਹੁਤ ਵਧੀਆ ਕੰਟਰੀ, ਉੱਥੇ ਤੁਸੀਂ ਆਪਣੇ ਸਪਾਊਸ ਨੂੰ ਨਾਲ ਜਾ ਸਕਦੇ ਹੋ।
ਜੀ। ਜਿਵੇਂ ਤੁਸੀਂ ਆਪਾਂ ਯੂਕੇ ਦੀ ਤੁਸੀਂ ਵਾਰ-ਵਾਰ ਕਈ ਵਾਰੀ ਗੱਲ ਕਰ ਚੁੱਕੇ ਹਾਂ, ਯੂਕੇ ਤੁਸੀਂ ਆਪ ਵੀ ਇੱਕ ਦੋ ਵਾਰੀ ਵਿਜ਼ਿਟ ਕੀਤਾ, ਤੇ ਲੋਕੀ ਤਾਂ ਕਹਿੰਦੇ ਉੱਥੇ ਕੰਮ ਹੀ ਹੈ ਨਹੀਂ ਗਾ, ਬਹੁਤ ਬੁਰੇ ਹਾਲਾਤ।
ਐਕਚੁਅਲੀ ਜਗਤਾਰ, ਇਹ ਡਿਪੈਂਡ ਕਰਦਾ ਬੱਚੇ 'ਤੇ।
ਜੀ
ਕੰਮ ਸਾਰੇ ਥਾਈਂ ਆ, ਕੰਮ india 'ਚ ਵੀ ਹੈ ਅਤੇ ਕੰਮ ਯੂਕੇ ਦੇ ਵਿੱਚ ਵੀ ਆ। ਮੈਂ ਪਿਛਲੇ ਥੋੜ੍ਹੇ ਟਾਈਮ ਬਾਅਦ ਪਹਿਲਾਂ ਯੂਕੇ ਗਿਆ ਸੀ, ਤਾਂ ਉੱਥੇ ਮੈਂ ਤਕਰੀਬਨ ਸਾਡੇ ਸਾਰੇ ਬੱਚੇ ਜਿੰਨੇ ਹੈਗੇ ਉਹਨਾਂ ਨੂੰ ਮੈਂ ਮਿਲ ਕੇ ਆਇਆ ਕਿ ਉਹ ਵਾਕਿਆ ਉਹਨਾਂ ਕੋਲ ਇਹੋ ਜਿਹੀ ਕੋਈ ਪ੍ਰੋਬਲਮ ਆ। ਔਰ ਮੈਂ ਜਿੰਨੇ ਵੀ ਬੱਚਿਆਂ ਨੂੰ ਮਿਲਿਆ ਔਰ ਜਿੰਨੇ ਕੁ ਬੱਚੇ ਸਾਡੇ ਥਰੂ ਭੇਜੇ ਗਏ ਆ ਯੂਕੇ ਦੇ ਵਿੱਚ, ਕੋਈ ਵੀ ਸਿੰਗਲ ਬੱਚਾ ਵੀ ਇਹੋ ਜਿਹਾ ਨਹੀਂ ਗਾ ਜਿਹਦੇ ਕੋਲੇ ਕੰਮ ਨਹੀਂ ਹੈਗਾ। ਉਹਦੇ ਮੈਂ ਦੋ ਤਿੰਨ ਕਾਰਨ ਮੰਨਦਾ ਕਿ ਕਿਉਂ ਉਹਨਾਂ ਕੋਲੇ ਕੰਮ ਆ। ਪਹਿਲਾ ਹੈ ਕਿ ਉਹ ਬੱਚੇ ਉਸ ਪਰਿਵਾਰਾਂ ਨੂੰ ਬਿਲੋਂਗ ਕਰਦੇ ਸੀ ਜਿੱਥੇ ਥੋੜ੍ਹੀ ਜਿਹੀ ਪੈਸੇ ਨੂੰ ਲੈ ਕੇ ਤੰਗੀ ਪੇਸ਼ੀ ਸੀਗੀ, ਤਾਂ ਜਿੱਥੇ ਤੰਗੀ ਪੇਸ਼ੀ ਉਹ ਬੱਚਾ ਹਮੇਸ਼ਾ ਕੰਮ ਕਰਦਾ ਹੀ ਕਰਦਾ। ਤਾਂ ਜਿਹੜੇ ਰਈਸ ਜ਼ਿਆਦੇ ਹੁੰਦੇ ਆ, ਜਿਹਨਾਂ ਕੋਲ ਪੈਸੇ ਜ਼ਿਆਦੇ ਹੁੰਦੇ ਆ, ਉਹਨਾਂ ਨੂੰ ਪ੍ਰੋਬਲਮ india 'ਚ ਵੀ ਆ, ਉਹਨਾਂ ਨੂੰ ਪ੍ਰੋਬਲਮ ਅਮਰੀਕਾ 'ਚ ਵੀ ਹੈਗੀ।
ਬਿਲਕੁਲ,
ਉਹ USA ਬੈਠੇ ਵੀ ਕਹਿ ਰਹੇ ਆ ਕਿ ਪਾਣੀ ਸਾਡੇ ਫਿੱਟ ਨਹੀਂ ਆਉਂਦਾ, ਔਰ ਉਹ ਆਪਣੇ ਨੂੰ ਪੋਡਕਾਸਟ ਕਰਦੇ ਆ ਕੇ ਵਾਪਸ 3 ਦਿਨ ਲਾ ਕੇ ਕੈਨੇਡਾ ਦੇ ਵਿੱਚ ਵੀ ਮੈਂ ਤਾਂ ਅਲਵਿਦਾ ਕਿਹਾ ਆ।
ਵੀ ਪਾਣੀ ਸਾਡੇ ਫਿੱਟ ਨਹੀਂ ਆਉਂਦਾ। ਹਾਂ ਜੀ।
ਤਾਂ ਉਹ ਮੈਨੂੰ ਸਮਝ ਨਹੀਂ ਆਉਂਦੀ 3 ਦਿਨਾਂ ਦੇ ਵਿੱਚ ਜਾਂ 5 ਦਿਨਾਂ ਦੇ ਵਿੱਚ ਆਪਾਂ ਕਿਸੇ ਕੰਟਰੀ ਨੂੰ ਕਿਵੇਂ ਚੰਗਾ ਜਾਂ ਮਾੜਾ ਕਹਿ ਸਕਦੇ ਹਾਂ। ਕੰਮ ਸਾਰੇ ਥਾਈਂ ਆ, ਕੰਮ india 'ਚ ਵੀ ਹੈਗਾ, ਕੰਮ ਸਾਰੀ ਦੁਨੀਆ 'ਚ ਹੈਗਾ, ਕਰਨ ਵਾਲਾ ਚਾਹੀਦਾ।
ਜਿਹੜੇ ਨਿਊਜ਼ੀਲੈਂਡ ਤੇ ਜਾਂ ਆਸਟ੍ਰੇਲੀਆ ਵਿੱਚ ਪੀਟੀ ਕਿੱਥੇ ਕਿੱਥੇ ਕੰਮ ਆ ਜਾਂਦੀ ਹੈ?
ਪੀਟੀ ਬਾਈ ਜੀ ਦੋਨਾਂ ਕੰਟਰੀਆਂ ਵਾਸਤੇ ਅਸੈਪਟੇਬਲ ਹੈਗੀ ਆ, ਬਟ ਥੋੜ੍ਹਾ ਜਿਹਾ ਪੁਆਇੰਟ ਸਕੋਰ ਨੂੰ ਲੈ ਕੇ ਡਿਫਰੈਂਸ ਆਉਂਦਾ। ਆਸਟ੍ਰੇਲੀਆ ਦੇ ਵਿੱਚ ਥੋੜ੍ਹੀ ਜਿਹੀ ਹਾਇਰ ਪੁਆਇੰਟ ਸਿਸਟਮ ਚੱਲਦਾ, ਨਿਊਜ਼ੀਲੈਂਡ ਦੇ ਵਿੱਚ ਥੋੜ੍ਹਾ ਘੱਟ ਬੈਂਡ ਸਕੋਰ ਪੀਟੀ ਦਾ ਪੁਆਇੰਟ ਸਕੋਰ ਹੋਊਗਾ ਤਾਂ ਹੀ ਵੀ ਉਹ ਅਸੈਪਟੇਬਲ ਹੈਗਾ।
ਜੀ। ਸਾਡੇ ਨਾਲ ਸੀ ਗੁਰਪਿਆਰ, ਜਿਹੜੇ ਕਿ ਫਸਟ ਚੋਇਸ ਇਮੀਗ੍ਰੇਸ਼ਨ ਦੇ ਨਾਲ ਸੰਬੰਧ ਰੱਖਦੇ ਨੇ। ਜਿਹੜਾ ਇਹਨਾਂ ਦਾ ਦੂਸਰਾ ਭਾਗ, ਉਹਦੇ ਵਿੱਚ ਤੁਸੀਂ ਅਸੀਂ ਪੁੱਛਾਂਗੇ ਇਹਨਾਂ ਨੂੰ ਵੀ ਆਈਲੈਟਸ ਦੀ ਜਿਹੜੀ ਸਮੱਸਿਆ ਆ ਰਹੀ ਹੈ, ਆਈਲੈਟਸ ਲੋਕਾਂ ਨੂੰ 10-10 ਵਾਰ, 12-12 ਵਾਰ ਕਰਨਾ ਪੈਂਦਾ, ਉਹਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਖੁੱਲ੍ਹ ਕੇ ਲੈ ਕੇ ਆਵਾਂਗੇ। ਤੁਹਾਨੂੰ ਇਹ ਪੋਡਕਾਸਟ ਕਿਵੇਂ ਲੱਗਿਆ, ਜਾਣਕਾਰੀ ਕਿਵੇਂ ਲੱਗੀ, ਸਾਨੂੰ ਜ਼ਰੂਰ ਲਿਖ ਕੇ ਭੇਜਿਓ ਤਾਂ ਕਿ ਜਿਹੜੀਆਂ ਕੋਈ ਸਮੱਸਿਆ ਰਹਿ ਗਈਆਂ ਅਸੀਂ ਦੂਜੇ ਭਾਗ ਦੇ ਵਿੱਚ ਪੂਰੀਆਂ ਕਰ ਸਕੀਏ। ਤੁਸੀਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਫੋਲੋ ਕਰੋ ਤਾਂ ਕਿ ਹਰ ਇੱਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਧੰਨਵਾਦ, ਮਿਹਰਬਾਨੀ।
ਧੰਨਵਾਦ।